ਆ ਫੁਕਰੀ ਨੇ ਤੰਗ ਕਰ ਰੱਖਿਆਂਗੇ, ਸਾਰਾ ਦਿਨ ਘਰ ਘਰ ਫੁਕਰੀਆਂ ਮਾਰਦੀ ਤੁਰੀ ਫਿਰਦੀ ਏ। ਕਦੇ ਆਖੂ ਮੇਰੇ ਸਹੁਰਿਆਂ ਨੇ ਫਲਾਨੀ ਗੱਡੀ ਲੈ ਲਈ, ਕਦੇ ਅਸੀਂ ਬੁਲਟ ਲੈ ਲਿਆ, ਕਦੇ ਅਸੀਂ ਆਹ ਲੈ ਲਿਆ, ਕਦੇ ਉਹ ਲੈ ਲਿਆ, ਤਪਾ ਰੱਖਿਆਗਾ। ਮਗਰੋਂ ਆਂਡਣਾ ਗਵਾਂਡਣਾ ਚਿਹੜਾਂ ਕਰ ਦੀਆਂ ਹੈਗੀਆਂ।
ਉਹ ਤੂੰ ਕੀ ਬੋਲੀ ਜਾਨੀ ਐ?
ਤੈਨੂੰ ਤਾਂ ਫਿਰ ਬੋਲਦੀ ਲੱਗਦੀ ਆ, ਕਿਤੇ ਕੋਈ ਗੱਲ ਵੀ ਸੁਣ ਲਿਆ ਕਰ ਬਹਿ ਕੇ, ਮੇਰੀ ਵੀ ਸੁਣ ਲਿਆ ਕਰ। ਉਹ ਕੁ- ਭੈਣ ਨੂੰ ਮਾੜਾ ਮੋਟਾ ਰੋਕ ਲਿਆ ਕਰ ਆਪਦੀ ਨੂੰ।
ਉਹ ਸੁਣ,
ਜਦੋਂ ਦੀ ਆਈ ਉਦੋਂ ਦੀ ਫੁਕਰੀਆਂ ਮਾਰਦੀ ਤੁਰੀ ਫਿਰਦੀ ਏ। ਕਦੇ ਕਹਿੰਦੀ ਅਸੀਂ ਬੁਲਟ ਲੈ ਲਿਆ, ਕਦੇ ਕਹਿੰਦੀ ਅਸੀਂ ਗੱਡੀ ਲੈ ਲਈ, ਉਹ ਲੈਤਾ ਸਾਈਕਲ ਵੀ ਨਹੀਂ।
ਮੇਰੀ ਗੱਲ ਸੁਣ ਲੈ, ਮੇਰੀ ਭੈਣ ਤਾਂ ਤੂੰ ਉਹੀ ਲੱਗਦੀ ਰਹਿਣੀ ਐ।
ਹਾਂ, ਲੱਗਾ ਨਾ ਤਾਂ ਹੋਰ ਕੀ ਕਰਾਂ, ਮਗਰੋਂ ਗਵਾਂਢਣਾ ਚਿਹੜਾਂ ਕਰਦੀਆਂ। ਜੇ ਕੋਈ ਰਿਸ਼ਤੇਦਾਰ ਆ, ਉਹੀ ਗੱਲ ਭੈਣ ਭਾਈ ਕਿਤੇ ਆਉਂਦਾ ਜਾਂਦਾ ਜਾ ਵੜਿਆ ਉਹਦੇ ਕੋਲੇ, ਫਿਰ ਕੀ ਦਿਖਾਊਗੀ?
ਉਹ ਵੱਡੀਆਂ ਗੱਲਾਂ ਹੀ ਕਰਦੀ ਐ, ਤੇਰੀ ਇੱਜ਼ਤ ਵਧਾਉਂਦੀ ਐ, ਘਟਾਉਂਦੀ ਤਾਂ ਨਹੀਂ ਹੈਗੀ।
ਵੱਡੀਆਂ ਗੱਲਾਂ ਵੀ ਹਿਸਾਬ ਦੀਆਂ ਕਰੀ ਦੀਆਂ ਹੁੰਦੀਆਂ, ਮੈਂ ਤੈਨੂੰ ਦੱਸਾਂ, ਵੱਡੀ ਗੱਲ ਓਨੀ ਕੁ ਕਰੇ ਜਿੰਨੀ ਕੁ ਪੁੱਗ ਜੇ। ਲੋਕਾਂ ਨੂੰ ਸਭ ਨੂੰ ਪਤਾ ਹੈ ਵੀ ਇਹ ਫੁਕਰੀਆਂ ਮਾਰਦੀ ਹੈ, ਇਹ ਤਾਂ ਸ਼ੁਰੂ ਤੋਂ ਹੀ ਫੁਕਰੀ ਹੈ।
ਉਹ ਕਮਲੀਏ, ਉਹ ਅੱਜ ਕੱਲ ਕੌਣ ਦੇਖਦਾ ਹੈ?
ਆਹੋ,
ਅੱਜ ਕੱਲ ਤਾਂ ਗੱਲਾਂ ਬਾਤਾਂ ਨਹੀਂ ਸਭ ਕੁਝ ਚੱਲਦਾ ਹੈ। ਮੇਰੀ ਗੱਲ ਸੁਣ ਲੈ, ਤੂੰ ਤਾਂ ਰੁਲੀ ਖੁਲੀ ਰਹਿਣੀ ਐ। ਉਹ ਜੇ ਮੇਰੀ ਭੈਣ ਸਾਫ ਸੁਥਰੇ ਕੱਪੜੇ ਪਾ ਲੈਂਦੀ ਐ, ਐਨਕਾਂ ਨਾਲ ਲੈਂਦੀ, ਤੂੰ ਉਹ ਤੇ ਉਹੀ ਲੱਗਦੀ ਰਹਿਣੀ ਐ।
ਕੱਲੀਆਂ ਐਨਕਾਂ ਤੇ ਨਹੀਂ ਮੈਂ ਲੱਗਦੀ, ਲਾ ਲਏ ਐਨਕਾਂ, ਕੱਪੜੇ ਵੀ ਪਾ ਲਏ, ਪਰ ਫੁਕਰੀਆਂ ਨਾ ਮਾਰੇ ਜਿਹੜੀਆਂ ਫੁਕਰੀਆਂ ਮਾਰ ਕੇ ਆਉਂਦੀ ਹੈ। ਇੱਕੋ ਹੀ ਗੱਲ ਉਹਨਾਂ ਦੇ, ਉਹੀ ਗੱਲ, ਟੁੱਟੀ ਜੀ ਗਾਂ ਹੈਗੀ, ਕਹਿ ਦੂ ਸਾਡੇ ਤਾਂ ਦਸ ਮੈਸਾਂ, ਅਸੀਂ ਤਾਂ ਦੁੱਧ ਪਾਉਂਦੇ ਆ। ਕਾਹਦਾ ਦੁੱਧ ਪਾਉਂਦੀ ਆ? ਗਾਂ ਤਾਂ ਇੱਕ ਆ ਉਹਨਾਂ ਦੇ।
ਉਹ ਤੂੰ ਐਂ ਕਰ ਫਿਰ, ਜੇ ਮੇਰੀ ਭੈਣ ਤਾਂ ਫੁਕਰੀਆਂ ਮਾਰਦੀ ਫਿਰਦੀ ਐ, ਤੂੰ ਫਿਰ ਲੋਕਾਂ 'ਚ ਦੱਸਣ ਵਗ ਜਾ ਵੀ ਇਹਨਾਂ ਦਾ ਟੁੱਟਿਆ ਜਿਹਾ ਘਰ ਐ, ਇੱਕ ਟੁੱਟੀ ਜਿਹੀ ਗਾਂ ਇਹਨਾਂ ਕੋਲੇ, ਫੇਰ ਜੇ ਤੇਰੀ ਵੱਧ ਜੂ।
ਹਾਂ ਨਾ, ਕੱਲ ਨੂੰ ਜੇ ਕਿਸੇ ਨੇ ਐ ਕਹਿਤਾ ਵੀ ਅਸੀਂ ਮੈਂਸ ਲੈਣੀ ਹੈ, ਵੀ ਲੈ ਤੁਹਾਡੀ ਕੁੜੀ ਕੋਲ ਹੀ ਲੈ ਲੈਣੀ ਦਸ ਮੈਸਾਂ ਤੁਹਾਡੀ ਕੁੜੀ ਕੋਲੇ, ਫਿਰ ਦਿਖਾ ਕੇ ਕੀ ਲਏਗਾ?
ਉਹ ਲੈ ਸੌ ਬਹਾਨਾ ਮਾਰਿਆ ਜਾਂਦਾ ਹੁੰਦਾ ਹੈ, ਕੌਣ ਕਿਸੇ ਦੇ ਘਰੇ ਦੇਖਣ ਜਾਂਦਾ ਹੈ? ਐਵੇਂ ਹੀ ਕਰੀ ਜਾਂਦੀ ਤੂੰ ਤਾਂ।
ਮੈਨੂੰ ਲੱਗਦਾ ਤੂੰ ਵੀ ਫੁਕਰਾ ਹੈ, ਤੁਸੀਂ ਦੋਨੇ ਹੀ ਫੁਕਰੇ ਹੋ ਭੈਣ ਭਰਾ।
ਉਹ ਅਸੀਂ ਕੋਈ ਫੁਕਰੇ ਨਹੀਂ ਹੈਗੇ, ਤੂੰ ਐਵੇਂ ਸਾਨੂੰ ਫੁਕਰਾ ਫੁਕਰਾ ਕਹਿੰਦੀ ਰਹਿਣੀ ਐ।
ਆਓ,
ਚੱਜ ਦੀ ਗੱਲ ਤੂੰ ਤਾਂ ਤੈਨੂੰ ਤਾਂ ਆਉਂਦੀ ਨਹੀਂ ਹੈਗੀ। ਜੇ ਅਸੀਂ ਗੱਲਾਂ ਕਰਨ ਜਾਣਦੇ ਫੇਰ ਹੀ ਐ, ਗੱਲਾਂ ਕਿਹੜਾ ਕਿਸੇ ਨੂੰ ਬਣਾਉਣੀਆਂ ਆਉਂਦੀਆਂ ਨੇ।
ਗੱਲਾਂ ਤਾਂ ਮੈਂ ਕਰਿਆ ਨਹੀਂ ਜਾ ਕੇ, ਮੈਂ ਹੁਣ ਵਗ ਜਾਨੀ ਆ, ਮੈਂ ਕਹਿ ਦਿੰਦੀ ਆ ਪੇਕੀ ਵਗ ਜਾਨੀ ਆਪਦੇ ਵੀ ਅਸੀਂ ਤਾਂ ਭਾਈ ਜਹਾਜ਼ ਲੈ ਲਿਆ।
ਉਹ ਤੈਨੂੰ ਗੱਲਾਂ ਬਣਾਉਣੀਆਂ ਨਹੀਂ ਆਉਂਦੀਆਂ ਹੈ, ਗੱਲਾਂ ਤੂੰ ਬਥੇਰੀਆਂ ਕਰਦੀ ਐ, ਗੱਲ ਕਰ ਹਵਾ ਨਿਕਲੀ ਤੇਰੀਆਂ ਗੱਲਾਂ ਦੀ।
ਹਾਂ, ਆਹੋ, ਮੇਰੇ ਵੇਲੇ ਹਵਾ ਨਿਕਲ ਜਾਂਦੀ ਹੈ, ਤੇਰੀ ਭੈਣ ਵੇਲੇ ਹਵਾ ਹੈ ਗੱਲਾਂ 'ਚ, ਤੇਰੀ ਭੈਣ ਤਾਂ ਹਵਾ 'ਚ ਹੀ ਗੱਲਾਂ ਛੱਡਦੀ ਹੈ।
ਉਹ ਅਸੀਂ ਤਾਂ ਫਿਰ ਐਂ ਕਰਾਂਗੇ ਹਵਾ, ਤੂੰ ਤਾਂ ਐਵੇਂ ਸਾਰਾ ਦਿਨ ਮੱਚਦੀ ਰਹਿਣੀ ਐ।
ਕਰੀ ਜਾਓ ਫਿਰ, ਮੈਂ ਤਾਂ ਕੋਈ ਮੱਚਦੀ ਨਹੀਂ, ਮੈਂ ਤਾਂ ਤੈਨੂੰ ਸਿੱਧੀ ਮੱਤ ਦਿੰਨੀ ਆ।
ਹਾਂ,
ਜੇ ਮੈਂ ਤੈਨੂੰ ਕਹਿੰਨੀ ਆ ਵੀ ਉਹਨੂੰ ਮਾੜਾ ਜਿਹਾ ਸਮਝਾ ਦੇ,
ਉਹ ਸਮਝਾ ਤਾਂ ਫੇਰ ਦੇਵਾਂ ਜੇ ਕੋਈ ਤੇਰੀ ਇੱਜ਼ਤ ਖਰਾਬ ਕਰਦੀ ਹੋਵੇ। ਤੇਰੀ ਇੱਜ਼ਤ ਤਾਂ ਬਣਾਉਂਦੀ ਐ ਉਹ। ਉਹ ਕਹਿੰਦੇ ਸਾਡੇ ਕੋਲ ਇੰਨੀ ਮਸ਼ੀਨਰੀ ਐ, ਇੰਨੀਆਂ ਮੱਝਾਂ, ਇੰਨੀ ਜ਼ਮੀਨ ਜਾਇਦਾਦ ਐ, ਤੇਰੀ ਤਾਂ ਇੱਜ਼ਤ ਵਧਾਉਂਦੀ ਫਿਰਦੀ ਐ ਉਹ। ਤੇਰੀ ਕੋਈ ਇੱਜ਼ਤ ਘਟਦੀ ਨਹੀਂ ਨਾ ਗੱਲਾਂ ਨਾਲ। ਕਮਲੀਏ, ਕਿਸੇ ਨੂੰ ਦੱਸ ਵੀ ਨਾ ਦੇਈਂ ਤੂੰ, ਤੂੰ ਤਾਂ ਜਮਾਂ ਕਮਲੀ ਐ।
ਮੇਰਾ ਤਾਂ ਜੀ ਐਂ ਕਰਦਾ ਉਹਦੇ ਮੰਗਰੇ ਵਗ ਜਾ, ਮੰਗਰੇ ਜਾ ਕੇ ਉਹਦੀ ਪੋਲ ਖੋਲ ਕੇ ਆਵਾਂ ਵੀ ਕੁਛ ਨਹੀਂ, ਇਹ ਐਵੇਂ ਫੁਕਰੀਆਂ ਮਾਰਦੀ ਐ, ਲਾ ਕੇ ਐਨਕਾਂ ਤੁਰੀ ਫਿਰੂ ਐ ਘਮਾਉਂਦੀ ਤੁਰੀ, ਹੋਰ ਤਾਂ ਕੋਈ ਕੰਮ ਨਹੀਂ ਇਹਨੂੰ। ਹੁਣ ਪਤਾ ਨਹੀਂ ਕਿਹਦੇ ਗਈ ਐ ਕਿਹਦੇ ਨਾ, ਕਿੱਥੇ ਕੁਛ ਕੀ ਕਹਿ ਕੇ ਆਊਗੀ ਕੀ ਨਾ। ਮਗਰੋਂ ਲੋਕ ਚਿਹੜਾਂ ਕਰੀ ਜਾਂਦੇ, ਮੈਨੂੰ ਤਾਂ ਬਾਹਰ ਨਿਕਲਣ ਜੋਗਰੀ ਨਹੀਂ ਛੱਡਿਆ ਇਹਨੇ।
ਮੈਂ ਤਾਂ ਲਿਆ ਕੇ ਚਾਰ ਸੂਟ ਤੇ ਸਾਰੀਆਂ ਨੂੰ ਪੰਦਰਾਂ ਪੰਦਰਾਂ ਸੌ ਦੇ ਦੱਸੇ ਆ, ਤੇ ਅੱਜ ਤਾਂ ਬਾਹਲੀ ਵਧੀਆ ਫੁਕਰੀ ਮਾਰ ਕੇ ਆਈ ਆ ਮੈਂ, ਮੱਚ ਸੜ ਗਈਆਂ ਜਮਾਂ, ਰਾਖ ਹੀ ਹੋ ਗਈਆਂ। ਬਾਹਲਾ ਸਵਾਦ ਆਉਂਦਾ ਮੈਨੂੰ ਤਾਂ ਜਦੋਂ ਮੈਂ ਗੱਪ ਜੇ ਮਾਰਦੀ ਆ। ਅੱਜ ਤਾਂ ਇਹੀ ਕਹਿਤਾ, ਮੈਂ ਕਿਹਾ ਸੋਲਾਂ ਲੱਖ ਦਾ ਲਿਆਂਦਾ ਮੋਟਰਸਾਈਕਲ। ਕਿਵੇਂ ਭਾਬੀ?
ਕੀ ਲਿਆਈ ਹੁਣ ਸੋਲਾਂ ਲੱਖ ਦਾ? ਕਿਹਦੇ ਕੋਲੇ ਕੁਛ ਕਿਹਾ ਹੀ ਹੁਣ ਕਿਹਦੇ ਆਈ ਐ?
ਤੂੰ ਨਾ ਮੇਰੀ ਕਦੇ ਟੌਰ ਬਣਨ ਦੇਈਂ, ਪਹਿਲੀ ਮੱਚਣ ਲੱਗ ਜਾਨੀ ਆ।
ਮੈਂ ਇੱਕ ਮੱਚਣ ਲੱਗ ਜਾਨੀ ਆ, ਮੈਨੂੰ ਐ ਦੱਸ ਕੀ ਲੈ ਲਿਆ ਸੋਲਾਂ ਲੱਖ ਦਾ?
ਹਾਰ ਲੈ, ਤੈਨੂੰ ਕੀ ਪਤਾ?
ਹਾਰਲੇ ਕੀ ਹੁੰਦਾ?
ਬੁਲਟ ਮੋਟਰਸਾਈਕਲ ਹੁੰਦਾ, ਹੋਰ ਕੀ ਹੁੰਦਾ?
ਬਾ ਨੀ ਨੀ ਦੂਜਾ ਬੁਲਟ ਤਾਂ ਤੇਥੋਂ ਲੈਤਾ ਨਹੀਂ ਜਾਂਦਾ ਲੱਖ ਰੁਪਏ ਦਾ, ਤੂੰ ਹਾਰਲੇ ਕਿੱਥੋਂ ਲੈ ਲੇਂਗੀ?
ਚੰਗਾ ਤੂੰ ਐਵੇਂ ਨਾ ਕਿਸ ਕੋਲੇ ਭਕਾਈ ਮਾਰਦੀ, ਮੈਂ ਸਾਰਿਆਂ ਨੂੰ ਦੱਸ ਕੇ ਆਈ ਆ।
ਨਾ ਤੂੰ ਕਿਹਾ ਹੀ?
ਹਾਂ ਮੈਂ ਤਾਂ ਕਿਹਾ ਹੀ ਆ, ਲਿਆ ਕੇ ਢਾਈ ਢਾਈ ਸੌ ਦੇ, ਦੋ ਦੋ ਸੌ ਦੇ ਸੂਟ, ਮੈਂ ਤਾਂ ਸਾਰੀਆਂ ਨੂੰ ਐਂ ਦੱਸਦੀ ਆ ਪੰਦਰਾਂ ਪੰਦਰਾਂ ਸੌ ਦੇ ਆਏ ਆ, ਦੋ ਦੋ ਹਜ਼ਾਰ ਦੇ।
ਕੁੜੇ ਅਗਲੇ ਨੂੰ ਵੀਰ ਕੱਪੜਾ ਦੇਖ ਕੇ ਪਤਾ ਲੱਗ ਜਾਂਦਾ ਹੈ, ਮੋਟਰਸਾਈਕਲ ਤੇ ਤਾਂ
ਕੱਪੜਾ ਤਾਂ ਮਹਿੰਗਾ ਸਸਤਾ ਹੁੰਦਾ, ਕੱਪੜੇ ਦਾ ਕੀ ਪਤਾ ਲੱਗਦਾ।
ਨਾ ਕਿਸੇ ਨੇ ਤੈਨੂੰ ਐ ਨਹੀਂ ਆਖਿਆ ਵੀ ਛੂਟ ਤਾਂ ਇਹ ਢਾਈ ਸੌ ਦਾ।
ਐਂ ਕੋਈ ਕਿਵੇਂ ਕਹਿ ਦੂਗਾ, ਮੈਂ ਗੱਪ ਹੀ ਵਾਲੇ ਵੱਡੇ ਵੱਡੇ ਮਾਰਦੀ ਆ।
ਭੈਣੀ ਤੇਥੋਂ ਤਾਂ ਉਹੀ ਗੱਲ ਰੱਬ ਬਚਾਵੇ, ਮੈਨੂੰ ਤਾਂ ਕੋਈ ਗੱਪ ਭੈਣੇ ਮਾਰਨਾ ਨਹੀਂ ਆਉਂਦਾ, ਨਾ ਹੀ ਕਦੇ ਮੈਂ ਮਾਰਿਆ। ਤੂੰ ਤਾਂ ਐਡੀ ਗੱਪਣ ਹੈ ਜਿੱਡੀ ਕਹਦੇ ਤੇਰਾ ਬਣੂ ਕੀ।
ਤੈਨੂੰ ਸਿਖਾ ਦਿੰਨੀ ਆ ਮੈਂ, ਤੂੰ ਗੱਪ ਮਾਰਨੇ ਆ ਜੇ।
ਨਾ ਨਾ ਮੈਂ ਨਹੀਂ ਗੱਪ ਮਾਰਦੀ, ਗੱਪ ਇੱਕ ਮਾਰਿਆ ਗੱਪ ਉਹੀ ਗੱਲ ਉਹਦੇ ਵਾਸਤੇ ਦਸ ਗੱਪ ਮਾਰਨੇ ਪੈਣਗੇ ਤੇ ਜੇ ਫੜਿਆ ਗਿਆ ਬੇਇੱਜ਼ਤੀ ਹੋ ਜੂ।
ਤੇ ਫੜਨ ਨੂੰ ਫਿਰ ਆਪਣੇ ਕੀ ਸਟਾਰ ਲੈਂਦੇ ਹੈਗੇ?
ਆਹੋ ਕੋਈ ਨਹੀਂ ਸਟਾਰ ਵੀ ਲਵਾ ਲਈ।
ਸਾਰੀਆਂ ਹੀ ਮਾਰਦੀਆਂ ਗੱਪ ਮੈਂ।
ਨਾ ਮੈਂ ਤਾਂ ਕਹਿੰਦੀ ਐ ਵੱਡਾ ਨਾ ਗੱਪ ਮਾਰੇ, ਹੁਣ ਤੂੰ ਐ ਨਾ ਕਹਿ ਦੇ ਵੀ ਮੈਂ ਪੁਲਿਸ ਇੰਸਪੈਕਟਰ ਨਹੀਂ ਬਣ ਗਈ, ਮੇਰੀ ਤਾਂ ਤਨਖਾਹ ਹੀ ਵਾਲੀ ਐ।
ਤੇ ਫਿਰ ਤਨਖਾਹ ਹੈਗੀ ਆ, ਲੈ ਮੇਰੇ ਘਰ ਵਾਲੇ ਦੀ ਬਥੇਰੀ ਤਨਖਾਹ ਹੈਗੀ।
ਸਟਾਰ ਵੀ ਲਵਾ ਲਾ ਮੋਢਿਆਂ ਤੇ। ਕੀ ਤੇਰੇ ਘਰ ਵਾਲਾ ਡੀਸੀ ਲੱਗਿਆ?
ਆਹੋ ਡੀਸੀ ਲੱਗਿਆ।
ਆਹੋ ਫਿਰ ਡੀਸੀ ਦੀ ਜੌਬ ਵੀ ਕਹਿ ਦੇ ਹੁਣ ਵੀ ਮੇਰੇ ਘਰ ਵਾਲਾ ਤਾਂ ਡੀਸੀ ਲੱਗ ਗਿਆ। ਜਦੋਂ ਏਡੇ ਏਡੇ ਹੋਰ ਗੱਪ ਮਾਰਦੀ ਵੀ ਤੇ ਇੱਕ ਅੱਧਾ ਹੋਰ ਮਾਰਿਆ।
ਤੈਨੂੰ ਕੀ ਮਚੇਮਾ?
ਮਚੇਮਾ ਮੈਨੂੰ ਐ ਹੁੰਦਾ ਬੇਇੱਜ਼ਤੀ ਹੁੰਦੀ ਹੈ ਬਈ ਲੋਕਾਂ 'ਚ, ਅਗਲਾ ਕਹਿੰਦਾ ਵੀ ਕੋਲੇ ਤਾਂ ਉਹੀ ਗੱਲ ਸਾਈਕਲ ਨਹੀਂ ਤੇ ਗੱਲਾਂ ਏਡੀਆਂ ਏਡੀਆਂ ਕਰਦੀ ਫਿਰਦੀ ਐ।
ਆਹ ਲੋਕਾਂ ਨੇ ਕੀ ਜਾ ਕੇ ਦੇਖਣਾ ਵੀ ਇਹਨਾਂ ਦੇ ਘਰੇ ਕੀ ਹੈ ਕੀ ਨਾ।
ਤੇ ਜੇ ਕੋਈ ਵਗ ਗਿਆ ਕਦੇ ਫੇਰ?
ਤੇ ਫਿਰ ਕੋਈ ਹੋਰ ਗੱਪ ਮਾਰ ਦਾਂਗੇ।
ਅੱਛਾ
ਅਸੀਂ ਕਹਿ ਦਾਂਗੇ ਭਾਈ ਸਾਡੇ ਨਵੇਂ ਘਰ ਦੀ ਤਾਂ ਮੁਰੰਮਤ ਹੋਈ ਜਾਂਦੀ ਆ, ਇਹ ਤਾਂ ਅਸੀਂ ਊਂ ਆ ਗਏ ਪੁਰਾਣੇ ਘਰੇ ਪਿਕਨਿਕ ਮਨਾਉਣ।
ਆਹੋ ਐ ਕਹਿੰਦੀ ਵੀ ਕਿਰਾਏ ਤੇ ਲੈ ਲਿਆ।
ਆਏਂ ਤਾਂ ਕਿਉਂ ਕਹਿਣਾ ਵੀ ਕਿਰਾਏ ਤੇ ਲੈ ਲਿਆ।
ਹਾਂ ਆ ਵੱਡੀਆਂ ਵੱਡੀਆਂ ਗੱਲਾਂ ਨਾ ਕਰਿਆ ਕਰ ਬਿੱਲਿਆ, ਛੋਟੀਆਂ ਕਰ ਲਿਆ ਕਰ, ਧਰਤੀ ਤੇ ਰਹਿ ਜਾ ਕਰ, ਧਰਤੀ ਤੇ ਤੁਰ ਲਿਆ ਕਰ, ਹਵਾ 'ਚ ਨਾ ਚੜਿਆ ਕਰ।
ਤੇ
ਤਾਂ
ਛੋਟੀਆਂ ਗੱਲਾਂ ਮੈਨੂੰ ਆਉਂਦੀਆਂ ਨਹੀਂ, ਮੈਨੂੰ ਤਾਂ ਵੱਡੀਆਂ ਵੱਡੀਆਂ ਗੱਲਾਂ ਹੀ ਆਉਂਦੀਆਂ, ਸਾਡੇ ਵਰਗੀਆਂ ਤਾਂ ਵੱਡੀ ਸੋਚ ਹੁੰਦੀ ਹੈ।
ਜੇ ਤੂੰ ਵੱਡੀਆਂ ਗੱਲਾਂ ਕਰਨੀਆਂ ਸੀ ਨਾ ਕਿਸੇ ਅਮੀਰ ਘਰ ਦੇ ਜਨਮ ਲੈਂਦੀ, ਜਿੱਥੇ ਤੇਰੀਆਂ ਮੰਗਾਂ ਵੀ ਪੂਰੀਆਂ ਹੋ ਜਾਂਦੀਆਂ। ਜੰਮੀ ਗਰੀਬਾਂ ਦੇ ਐ, ਸ਼ੌਂਕ ਅਮੀਰਾਂ ਵਾਲੇ।
ਅਮੀਰ ਤਾਂ ਬਣਨਾ ਪੈਂਦਾ, ਕੋਈ ਪੈਦਾ ਨਹੀਂ ਹੁੰਦਾ ਗਰੀਬ ਅਮੀਰ, ਉਹ ਤਾਂ ਆਪਦੇ ਸਾਰੇ ਹੁੰਦਾ। ਤੂੰ ਬਣ ਜਾ।
ਗੱਲਾਂ ਨਾਲ ਨਹੀਂ, ਨਾਲੇ ਗੱਲਾਂ ਨਾਲ ਨਹੀਂ ਅਮੀਰ ਬਣਿਆ ਜਾਂਦਾ ਹੁੰਦਾ, ਅਮੀਰ ਪੈਸਾ ਖਰੀਦ ਬਣਾਉਣਾ ਪੈਂਦਾ ਪਹਿਲਾਂ, ਪੈਸਾ ਕਮਾ ਕੇ ਤੋਂ ਕੋਈ ਲੱਗ ਜਾ ਫਿਰ ਕਿਸੇ ਕੰਮ ਤੇ, ਨਾਲੇ ਮੈਨੂੰ ਲਾ ਲਾ, ਤੇਰੇ ਭਰਾ ਨੂੰ ਲਾ ਲਾ।
ਜਿਹੜੀਆਂ ਗੱਲਾਂ ਅਮੀਰ ਬਣ ਕੇ ਕਰਨੀਆਂ ਉਹ ਅਸੀਂ ਹੀ ਕਰ ਲੈਂਦੇ ਹਾਂ, ਸਹੀ ਸ਼ੌਂਕ ਪੂਰੇ ਕਰ ਲੈਂਦੇ ਹਾਂ ਸਾਰੇ।
ਅੱਛਾ, ਸ਼ੌਂਕ ਹੀ ਪੂਰੇ ਕਰਦੀ ਆ ਬਸ ਕਹਿ ਕਹਿ ਕੇ, ਕਰਨਾ ਕੁਛ ਨਹੀਂ।
ਮਚਾ ਮਚਾ ਕੇ ਆਂਢਣਾ ਗਵਾਂਢਣਾ ਨੂੰ। ਆਹੋ ਕਰਨਾ ਤਾਂ ਕੀ ਹੁੰਦਾ ਸੀ ਸ਼ੌਂਕ।
ਐ ਕਰ, ਚੱਲ ਆ ਜਾ ਮੇਰੇ ਨਾਲ, ਸੰਨੀ ਰਲਵਾ ਕੇ ਆ, ਨਾਲੇ ਗੁਆੜ ਗਿਆ ਕਿਆ, ਆ ਜਾ ਤੇਰੀਆਂ।
ਨਾ ਨਾ, ਮੇਰੇ ਤਾਂ ਸੂਟ ਖਰਾਬ ਹੋ ਜਾਊਗਾ, ਮੈਥੋਂ ਨੀ ਸੰਨੀ ਰਲਾਈ ਦੀ।
ਨਹੀਂ, ਮੈਨੂੰ ਤਾਂ ਪਤਾ ਹੀ ਹੈ ਬਿੱਲਾ ਵੀ ਢਾਈ ਸੌ ਦਾ ਪਾਇਆ ਹੈ, ਮੈਨੂੰ ਤਾਂ ਨਹੀਂ ਪਤਾ ਬੁੱਧੂ ਬਣਾਉਂਦੀ।
ਫਿਰ ਹੁਣ ਢਾਈ ਸੌ ਦਾ ਆਇਆ, ਫਿਰ ਹੁਣ ਖਰਾਬ ਤਾਂ ਨਹੀਂ ਕਰਵਾਉਣਾ।
ਫਿਰ ਕੋਈ ਕੰਮ ਤਾਂ ਕਰਾ ਦਿਆ ਕਰ, ਸਾਰਾ ਦਿਨ ਫੁਕਰੀਆਂ ਮਾਰਦੀ ਫਿਰਦੀ ਆਂ, ਜਾਂ ਤੂੰ ਕੋਈ ਗੱਲ ਚੰਗਾ ਖਾ ਪੀ ਲੈਨੀ, ਜਦੋਂ ਬਣਾ ਲੈਨੀ ਐ ਲੈ ਕੇ ਭਾਂਡੇ ਲਵੇ ਹੋ ਜਾਨੀ ਐ।
ਮੈਥੋਂ ਨਹੀਂ ਹੁੰਦਾ ਕੰਮ। ਖਾਣਾ ਪੀਣਾ ਤਾਂ ਹੁਣ ਮੈਂ ਹੈਗੀ ਆ, ਮੈਂ ਕਿਹੜਾ ਇੱਥੇ ਸਦਾ ਹੀ ਰਹਿਣਾ, ਵਗ ਜੂੰਗੀ ਕੋਈ ਨਹੀਂ।
ਵਗ ਤਾਂ ਜਾਏਂਗੀ।
ਚਾਰ ਦਿਨ ਹੋਰ ਮੈਨੂੰ ਹਵਾ ਕਰ ਲੈਣ ਦੇ ਇੱਥੇ।
ਆਹੋ, ਤਪਾ ਕੇ ਜਾਣਾ ਮੈਨੂੰ, ਮਗਰੋਂ ਮੈਨੂੰ ਗਵਾਂਢਣਾ ਹੋਈ ਗੱਲ ਸਾਰੀਆਂ ਪੁੱਛਦੀਆਂ ਬਾਹਰ ਖੜ ਖੜ, ਕੁੜੇ ਜਿਹੜੀ ਰਾਜਵੀਰ ਕਿਆ ਨੇ ਕਦੋਂ ਲੈ ਲਿਆ, ਸਾਨੂੰ ਤੂੰ ਦਿੱਤੇ ਹੀ ਨਹੀਂ, ਸਾਡੇ ਤੂੰ ਕੋਲੀ ਬਦਾਣੇ ਦੀ ਵੀ ਨਹੀਂ ਦੇ ਕੇ ਗਈ। ਕਿਹਦੇ ਕਿਹਦੇ ਬਦਾਣਾ ਦੇ ਕੇ ਆਵਾਂ, ਕਿਹੜੀ ਕਿਹੜੀ ਚੀਜ਼ ਦਾ ਦੇ ਕੇ ਆਵਾਂ, ਤੂੰ ਤਾਂ ਨਿੱਤ ਨਵੀਆਂ ਲੈਨੀ ਐ।
ਤੇ ਤੂੰ ਗੱਪ ਮਾਰ ਦਿਆ ਕਰ, ਕਹਦਾ ਕਰ ਹਾਂ ਭਾਈ ਫੜਾ ਕੇ ਗਈ ਸੀਗੀ ਇੰਨਾ ਸਮਾਨ, ਉਹੀ ਗੱਲ ਵੀ ਅਸੀਂ ਖਾ ਗਏ।
ਹਾਂ, ਅੱਛਾ, ਮੈਂ ਵੀ ਗੱਪ ਮਾਰਨ ਲੱਗ ਜਾਂ ਤੇਰੇ ਨਾਲ?
ਤੇ ਫਿਰ ਬਾਈ ਵੀ ਤਾਂ ਕਈ ਵਾਰੀ ਮਾਰ ਹੀ ਦਿੰਦਾ ਗੱਪ, ਤੂੰ ਮਾਰ ਦਿਆ ਕਰ।
ਦੇਖ ਭੈਣੇ, ਬਾਈ ਤੇਰਾ ਜਿਹੇ ਜੀ ਤੂੰ ਇਹੋ ਜਿਹਾ ਤੇਰਾ ਬਾਈ ਹੋ ਗਿਆ, ਦੋਨੇ ਇੱਕੋ ਹੀ ਹੋ ਗਏ ਭੈਣ ਭਰਾ। ਮੈਂ ਤਾਂ ਉਹਦਾ ਨਹੀਂ ਤਾਂ ਨੀਰਾ ਪਾ ਕੇ ਆਉਣੀ ਆ।
ਤੂੰ ਤਾਂ ਨਾ ਸਾਰੇ ਪਰਦੇ ਚੱਕਣ ਨੂੰ ਫਿਰਦੀ ਰਹਿੰਦੀ ਆ। ਬਾਈ ਤਾਂ ਸਾਡੇ ਪਿੰਡ ਐਡਾ ਗੱਪ ਮਾਰ ਕੇ ਆਇਆ ਸੀ, ਮੈਂ ਤਾਂ ਸੱਚ ਬਣਾਤਾ ਸੀ।
ਕੀ ਮਾਰਿਆ ਸੀ ਤੇਰਾ ਬਾਈ ਗੱਪ?
ਬਾਈ ਕਹਿੰਦਾ ਮੈਨੂੰ, ਕਹਿੰਦਾ ਗਵਾਂਢਣਾ ਆਖੇ ਤੇਰਾ ਭਰਾ ਸਕੂਟਰ ਤੇ ਕਿਉਂ ਆਇਆ?
ਹੂੰ,
ਮੈਂ ਕਿਹਾ ਮੇਰੇ ਭਰਾ ਕੋਲੇ ਤਾਂ ਰੇਂਜ ਰੋਵਰ ਗੱਡੀ ਐ, ਸਕੂਟਰ ਤੇ ਤਾਂ ਉਹ ਸ਼ੌਂਕ ਵਜੋਂ ਆਇਆ ਇਹ, ਇਹਨੂੰ ਸ਼ੌਂਕ ਆ ਸਕੂਟਰ ਚਲਾਉਣ ਦਾ।
ਨਹੀਂ, ਉਹ ਪੁਰਾਣੀ ਆਲਟੋ ਆਪਣੇ ਕੋਲੇ, ਜੇ ਕੋਈ ਆ ਗਿਆ ਤਾਂ ਫੇਰ ਕੀ ਦਿਖਾਏਂਗੀ, ਫੇਰ ਕਿੱਥੋਂ ਦਿਖਾਏਂਗੀ?
ਫਿਰ ਤਾਂ ਹੀ ਤਾਂ ਤੈਨੂੰ ਕਹਿੰਦੀ ਆ ਤੂੰ ਨਾ ਪਰਦੇ ਚੱਕਾਂ ਕਰ, ਇੱਕ ਅੱਧਾ ਗੱਪ ਤੂੰ ਮਾਰ ਦਿਆ ਕਰ, ਨਾਲੇ ਸਾਡੀ ਇੱਜ਼ਤ ਰਹਿ ਜਾ ਕਰੂਗੀ।
ਨਾ ਭੈਣੇ, ਮੈਥੋਂ ਨੀ ਆਦੇ ਪੇਕੀ ਜਾ ਕੇ ਬੇਇੱਜ਼ਤੀ ਕਰਾਈ ਦੀ ਵੀ ਮੈਂ ਵੀ ਆਦੇ ਪੇਕੀ ਜਾ ਕੇ ਤੁਹਾਡੇ ਵਾਂਗੂ ਗੱਪ ਮਾਰਨ ਲੱਗ ਜਾ।
ਚੱਲ ਚੰਗਾ ਜਿਹਾ ਕੰਮ ਕਰ, ਮੈਨੂੰ ਤਾਂ ਸੁਭਾਅ ਪੈ ਰਿਹਾਗਾ।
ਮੈਂ ਤਾਂ ਕੰਮ ਕਰਦੀ ਐ, ਕੱਲ ਰੋਟੀ ਸਬਜ਼ੀ ਬਣਾ ਲੈ ਤੂੰ, ਇੰਨਾ ਕੁ ਤਾਂ ਕਰ ਲੈ।
ਚੱਲ ਮੈਥੋਂ ਨਹੀਂ ਬਣਦੀ ਰੋਟੀ ਸਬਜ਼ੀ, ਮੈਂ ਤਾਂ ਕੋਈ ਹੋਰ ਪਲਾਨ ਸੋਚਦੀ ਆ।
ਹੋਰ ਕੀ ਸੋਚੇਂਗੀ ਹੁਣ ਤੂੰ? ਇਹ ਜਾ ਕੁਛ ਮਰਜ਼ੀ ਕਰ ਭੈਣੇ, ਮੈਂ ਤਾਂ ਮੱਝਾਂ ਨੂੰ ਸੰਨੀ ਰਲਾ ਕੇ ਆਉਂਦੀ ਤੇ ਗੋਹਾ ਸਿੱਟ ਕੇ ਆਉਂਦੀ ਆ।
ਉਹ ਤਾਂ ਮੇਰੀ ਗੱਲ ਅੜੀ ਹੈ, ਤੂੰ ਜਾ ਕੰਮ ਕਰ ਜਾ ਕੇ।
ਜਿਹੜੇ ਕੰਮ ਕਰਦੇ ਆ ਲੋਕਾਂ ਨੂੰ ਉਹੀ ਦੱਸਦੇ ਆ ਭਈ ਗੋਹਾ ਸਿੱਟਦੇ ਆ ਤੇ ਸੰਨੀ ਰਲਾਉਂਦੇ ਆ, ਹੋਰ ਤਾਂ ਕੋਈ ਡੀਸੀ ਨਹੀਂ ਲੱਗੇ।
ਲੈ ਕਹਿੰਦੀ ਫੁਕਰੀ ਨਾ ਮਾਰਿਆ ਕਰ। ਲੈ ਵੀ ਫੁਕਰੀ ਨਾ ਮਾਰ ਕੇ ਤਾਂ ਹੋਰ ਕੀ ਕਰਗੇ, ਇਹੀ ਹੈ ਸਾਡੇ ਪੱਲੇ ਤਾਂ ਕੱਲੀ ਫੁਕਰੀ ਫੁਕਰੀ ਮਾਰ ਮਾਰ ਟਾਈਮ ਪਾਸ ਕਰ ਲੈਂਦੇ ਆ। ਚੱਲ ਦੋ ਮਿੰਟ ਉਹਦੇ ਕੋਲੇ ਗੱਪ ਮਾਰੇ, ਦੋ ਮਿੰਟ ਉਹਦੇ ਕੋਲੇ ਗੱਪ ਮਾਰੇ। ਇਹ ਕੀ ਜਾਣਦੀ ਆ, ਘਰੇ ਬੈਠੀ ਕੱਲੀ ਬੋਲੀ ਜਾਂਦੀ ਆ ਕੰਧਾਂ ਨਾਲ। ਬਾਹਰ ਗਵਾਂਢਣਾਂ ਨੂੰ ਮਚਾਉਣ ਦਾ ਪਤਾ ਕਿੰਨਾ ਨਜ਼ਾਰਾ ਆਉਂਦਾ।
ਹਰਪ੍ਰੀਤ ਫੇਰ ਕਹੂ ਭੈਣ ਪਤਾ ਨਹੀਂ ਕਿਹਦੇ ਗੱਪ ਮਾਰ ਕੇ ਹੁਣ। ਭੈਣੇ, ਉਹ ਹਰਪ੍ਰੀਤ ਐਂ ਕਹਿੰਦੀ ਸੀਗੀ, ਉਹ ਤੇਰੀਆਂ ਨਾ ਐਨਕਾਂ ਤੇ ਲੱਗਦੀ ਰਹਿੰਦੀ ਆ ਉਹ ਵੀ ਕਾਲੀਆਂ ਐਨਕਾਂ ਲੱਗ।
ਹਾਂ ਬਈ। ਹਾਂ, ਐਨਕਾਂ ਤੇ ਬਾਲਾ ਲੱਗਦੀ ਆ ਬਈ, ਮਸਾਂ ਲਿਆਂਦੀਆਂ ਪੰਜਾਹ ਰੁਪਈਆਂ ਦੀਆਂ।
ਉਹ ਨਾਲੇ ਭੈਣੇ ਮੈਂ ਤੈਨੂੰ ਕ- ਉਹ ਭੈਣੇ ਤੂੰ ਤਾਂ ਪੰਜਾਹ ਦੀ ਲਈ ਐ, ਦਸ ਦੀ ਪੰਜ ਸੌ ਦੀਆਂ। ਉਹ ਤੂੰ ਨਾ ਗੱਪ ਮਾਰਿਆ ਕਰ ਲੋਕਾਂ ਕੋਲੇ ਐਵੇਂ ਬਗੈਰ ਗੱਲ ਤੋਂ।
ਹਾਏ ਬਈ ਪੰਜ ਸੌ ਦੀਆਂ ਨੀ, ਪੰਦਰਾਂ ਸੌ ਦੀਆਂ, ਦੋ ਹਜ਼ਾਰ ਦੀਆਂ ਕਿਹਾ ਕਰ।
ਭੈਣੇ ਪੰਦਰਾਂ ਸੌ ਦੀਆਂ?
ਹੋਰ ਮਹਿੰਗੀਆਂ ਹੁੰਦੀਆਂ ਐਨਕਾਂ ਬਾਈ, ਛੱਡਣੇ ਪੈਂਦੇ ਆ ਗੱਪ ਤਾਂ, ਤੈਨੂੰ ਪਤਾ ਮੇਰੀ ਰੋਟੀ ਹਜਮ ਨਹੀਂ ਆਉਂਦੀ ਗੱਪ ਮਾਰੇ ਬਿਨਾਂ।
ਭੈਣੇ ਤੂੰ ਤਾਂ ਬਾਹਲੇ ਵੱਡੇ ਵੱਡੇ ਗੱਪ ਛੱਡਦੀ ਐ, ਐਡੇ ਐਡੇ ਗੱਪ। ਭੈਣੇ ਤੇਰੇ ਤੇ ਰੋਟੀ ਨਹੀਂ ਹਾਜ਼ਮ ਆਉਂਦੀ ਤੇ ਉਹ ਦੇਖ ਲੈ ਹਰਪ੍ਰੀਤ, ਉਹ ਮੱਚਦੀ ਰਹਿੰਦੀ ਤੇਰੇ ਗੱਪਾਂ ਤੇ। ਉਹ ਕਹਿੰਦੇ ਤੁਹਾਡੇ ਕਦੇ ਭੈਣ ਭਰਾਵਾਂ ਦੇ ਗੱਪ ਫੜੇ ਨਾ ਜਾਣ।
ਗੱਪ ਤਾਂ ਨਹੀਂ ਫੜੇ ਜਾਂਦੇ, ਇਹ ਤਾਂ ਭਾਵੇਂ ਫੜਵਾ ਦੇ।
ਹਾਂ, ਮੈਂ ਤੈਨੂੰ ਐਂ ਕਿਹਾ ਸੀ।
ਆਪਾਂ ਤਾਂ ਉਹਦੇ ਕਹਿਣ ਵਾਂਗੂ ਹੁਣ ਗੱਪ ਮਾਰਨ 'ਚ ਪੂਰੇ ਹੁਸ਼ਿਆਰ ਹੋ ਗਏ।
ਉਹ ਭੈਣੇ, ਮੈਂ ਤੈਨੂੰ ਕਿਹਾ ਸੀਗਾ, ਮੈਂ ਕਿਹਾ ਮੇਰੀ ਭੈਣ ਤੇਰੀ ਇੱਜ਼ਤ ਹੀ ਵਧਾਉਂਦੀ ਹੈ ਗੱਪ ਮਾਰ ਕੇ, ਕੋਈ ਘਟਾਉਂਦੀ ਤਾਂ ਨਹੀਂ। ਮੈਂ ਕਿਹਾ
ਤੂੰ ਉਹਨੂੰ ਸਮਝਾਇਆ ਕਰਨਾ ਬਈ ਵੀ ਅਸੀਂ ਤਾਂ ਖਾਨਦਾਨੀ ਗੱਪੀ ਆ।
ਉਹ ਕਿੱਥੇ ਸਮਝਦੀ ਐ, ਨਾਲੇ ਗੱਪ ਕਿਹੜਾ ਕਿਸੇ ਨੂੰ ਮਾਰਨੇ ਆਉਂਦੇ ਆ ਭੈਣੇ।
ਹਾਂ, ਇਹ ਤਾਂ ਕਿਸੇ ਕਿਸੇ 'ਚ ਹੀ ਟੈਲੈਂਟ ਹੁੰਦਾ।
ਆ ਤੇਰੇ ਨਾਲ ਜਿਹੜੇ ਤੂੰ ਕੱਪੜੇ ਪਾਉਣੀ ਐ ਸਾਫ ਸੁਥਰੇ, ਇਹ ਉਹ ਤਾਂ ਝੱਲੇ ਨਹੀਂ ਜਾਂਦੇ, ਉਹ ਤਾਂ ਸਾਰਾ ਦਿਨ ਲਿਬੜੀ ਤਿਬੜੀ ਰਹਿੰਦੀ ਐ।
ਹੂੰ। ਚੱਲੇ ਨਹੀਂ ਆਂਦੇ। ਇਹਨੂੰ ਕੀ ਪਤਾ ਬਈ, ਇਹਦਾ ਤਾਂ ਆਪਾਂ ਰਿਸ਼ਤਾ ਵੀ ਗੱਪ ਮਾਰ ਕੇ ਲਿਆ ਸੀ, ਇਹਨੂੰ ਭੋਲੀ ਨੂੰ ਕੀ ਪਤਾ ਵਿਚਾਰੀ ਨੂੰ।
ਉਹ ਭੈਣੇ, ਕਦੇ ਕਦੇ ਮੈਨੂੰ ਵੀ ਡਰ ਲੱਗਦਾ ਵੀ ਬਾਲੇ ਵੱਡੇ ਗੱਪ ਜੇ ਮਾਰੇ ਕਿਤੇ ਫੜੀ ਨਾ ਜਾਣ ਫੇਰ ਆਪਾਂ।
ਹਾਂ। ਆ ਬਾਈ ਕੁਛ ਨਹੀਂ ਹੁੰਦਾ, ਤੂੰ ਐਵੇਂ ਨਾ ਡਰਿਆ ਕਰ। ਹੁਣ ਆਪਾਂ ਗੱਪ ਮਾਰਿਆ ਸੀਗਾ ਵੀ ਸਾਡਾ ਇੰਨੀ ਜ਼ਮੀਨ ਆਇਆ ਸਾਡੇ ਆ, ਫੇਰ ਕਿਹੜਾ ਇਹ ਬਾਗੀ ਆ ਬੈਠੀ ਐ ਇੱਥੇ, ਐਵੇਂ ਟੈਨਸ਼ਨ ਨਾ ਲਿਆ ਕਰ।
ਉਹ ਭੈਣੇ ਚੱਲ ਉਹ ਤਾਂ ਆਪਣੇ ਲੋਟ ਆ ਗਿਆ, ਆਪਣਾ ਘਰ ਵਧੀਆ ਸੀਗਾ, ਜ਼ਮੀਨ ਦਾ ਆਪਾਂ ਗੱਪ ਮਾਰਤਾ।
ਹਾਂ, ਜ਼ਮੀਨ ਦਾ ਆਪਾਂ ਗੱਪ ਮਾਰਤਾ, ਚੱਲ ਗਿਆ ਨਾ ਆਪਣਾ ਗੱਪ ਕਿ ਨਾ?
ਹਾਂ ਭੈਣੇ, ਚੱਲ ਕਦੇ ਕਦੇ ਤਾਂ ਚੱਲ ਜਾਂਦਾ ਹੈ, ਉਹ ਬਗੈਰ ਬਗੈਰ ਫਾਲਤੂ ਜਦੋਂ ਮਾਰਨੀ ਵੀ ਨਹੀਂ ਚਾਹੀਦੇ ਗੱਪ ਬੰਦੇ ਨੂੰ।
ਨਹੀਂ ਬਾਈ, ਗੱਪ ਤਾਂ ਰੋਜ਼ ਹੀ ਚੱਲਦਾ। ਉਹ ਮਾਰਨੇ ਵੀ ਪੈ ਜਾਂਦੇ ਕਈ ਵਾਰੀ, ਟਾਈਮ ਪਾਸ ਨਹੀਂ ਹੁੰਦਾ। ਜਦੋਂ ਬਾਈ ਤੂੰ ਮੇਰੇ ਸਹੁਰੀ ਗਿਆ ਸੀ, ਉਹ ਸਾਡੇ ਗੁਆਂਢੀ ਪੁੱਛਦੇ ਸੀ ਮੈਨੂੰ।
ਭੈਣੇ, ਉਹ ਸਕੂਟਰ ਤੇ ਗਈ ਜਿੱਦੇ ਮੈਂ?
ਹਾਂ, ਕਹਿੰਦੇ ਇਹ ਤੇਰਾ ਭਰਾ ਸਕੂਟਰ ਲਈ ਫਿਰਦਾ। ਮੈਂ ਕਿਹਾ ਸਕੂਟਰ ਦਾ ਇਹ ਸ਼ੌਂਕ ਵਜੋਂ ਚਲਾਉਂਦਾ, ਉਹੀ ਇਹਨੂੰ ਸ਼ੌਂਕ ਆ ਚਲਾਉਣ ਦਾ, ਮੇਰੇ ਭਰਾ ਕੋਲ ਤਾਂ ਰੇਂਜ ਰੋਵਰ ਗੱਡੀ ਐ।
ਭੈਣੇ, ਤੂੰ ਰੇਂਜ ਰੋਵਰ ਕਹਿਤਾ, ਉਹ ਮੈਂ ਤਾਂ ਤੁਹਾਡੇ ਗੁਆਂਢੀਆਂ ਨੂੰ ਫੋਰਚੂਨਰ ਕਿਹਾ ਸੀ, ਮੇਰੇ ਕੋਲ ਫੋਰਚੂਨਰ ਹੈ।
ਹੋਰ ਬਈ। ਓਹੋ, ਉਹ ਬਾਈ ਤੂੰ ਮੈਨੂੰ ਪੁੱਛ ਕੇ ਗੱਪ ਮਾਰਨਾ ਸੀਗਾ।
ਭੈਣੇ, ਕਦੇ ਆਪਣਾ ਗੱਪ ਹੀ ਨਾ ਫੜਿਆ ਜਾਵੇ।
ਐਂ ਕਿਵੇਂ ਫੜਿਆ ਜਾਊਗਾ ਗੱਪ ਉਹਦਾ? ਮੈਂ ਹੋਰ ਛੱਡ ਦੂੰ ਕੋਈ ਨੀ। ਮੈਂ ਕਹ ਤੂੰ ਉਹ ਗੱਡੀ ਤਾਂ ਮੇਰੇ ਚਾਚੇ ਦੇ ਮੁੰਡੇ ਦੀ ਐ।
ਤੂੰ ਭੈਣੇ ਐਂ ਕਹਿੰਦੀ ਵੀ ਸਾਡੇ ਕੋਲ ਦੋਨੇ ਗੱਡੀਆਂ ਹੀ ਆ ਸਾਡੇ ਕੋਲੇ,
ਹਾਂ, ਆਹੋ, ਵੀ ਸਾਡੇ ਕੋਲ ਤਾਂ ਸਾਰੀਆਂ ਗੱਡੀਆਂ, ਅਸੀਂ ਤਾਂ ਕਰੋੜਾਂ ਦੇ ਮਾਲਕ ਆਂ।
ਆਪਾਂ ਤਾਂ ਗੱਪ ਹੀ ਛੱਡਣੇ ਆ।
ਗੱਪ ਹੀ ਛੱਡਣੇ ਆ, ਆਪਣੇ ਤਾਂ ਗੱਪ ਚੱਲ ਜਾਣਗੇ।
ਚੰਗਾ ਭੈਣੇ, ਚਾਇਆ
ਚੰਗਾ ਬਾਈ, ਮੈਂ ਇੱਕ ਦੋ ਗੱਪ ਹੋਰ ਮਾਰਿਆ ਮੈਂ।
ਛੱਡਿਆ ਭੈਣੇ ਗੱਪ, ਲੋਕਾਂ ਦਾ ਐਵੇਂ ਕਾਲਜਾ ਮਚਾਈ ਜਾਂਦੀ ਮੇਰੀ ਭੈਣ ਤਾਂ। ਲੈ ਤੇ ਆਹ ਦੇਖ ਲੈ ਹਰਪ੍ਰੀਤ ਕਮਲੀ, ਇਹ ਐਵੇਂ ਮੇਰੀ ਭੈਣ ਤੇ ਸੜਦੀ ਰਹਿੰਦੀ ਹੈ, ਅੱਗੇ ਤੁਸੀਂ ਤਾਂ ਐਵੇਂ ਗੱਪ ਮਾਰੀ ਜਾਂਦੇ ਹੋ। ਉਹ ਅੱਜ ਕੱਲ ਤਾਂ ਗੱਲਾਂ ਬਾਤਾਂ ਨਾਲ ਹੀ ਅਮੀਰ ਬਣਿਆ ਜਾਂਦਾ ਹੈ, ਪੈਸੇ ਦੇਖੀ ਜਿੱਦੇ ਆਉਣਗੇ, ਗੱਲਾਂ ਨਾਲ ਤਾਂ ਅਮੀਰ ਬਣ ਜੀਏ।
ਲੈ ਮੈਂ ਤਾਂ ਗੇਟ ਲਾ ਕੇ ਆਉਣੀ ਆ, ਕੁੜੀ ਦਾ ਇਹ ਨਹੀਂ ਪਤਾ ਫੇਰ ਐਨਕਾਂ ਲਾ ਕੇ ਟੱਪ ਜੇ, ਪਤਾ ਨਹੀਂ ਕਿਹਦੇ ਮਾਰ ਕੇ ਆਊਗੀ ਫੁਕਰੀਆਂ ਗੱਪ। ਹੁਣ ਗੇਟ ਡਾ ਦਿਆਂ।
ਹਰਪ੍ਰੀਤ, ਤੂੰ ਕਿੱਧਰ ਜਾਨੀ ਐ?
ਉਹ ਮੈਂ ਤਾਂ ਗੇਟ ਲਾਉਣੀ ਆ।
ਉਹ ਕਾਹਦੇ ਵਾਸਤੇ ਲਾਉਣੀ ਐ ਗੇਟ ਤੂੰ?
ਰਾਜਵੀਰ ਕਿੱਧਰ ਗਈ?
ਰਾਜਵੀਰ ਤਾਂ ਗਈ।
ਬੂ ਮੈਂ ਮਰ ਜਾ, ਨਹੀਂ ਫੇਰ ਗਈ। ਮੈਂ ਤਾਂ ਉਹਦੀ ਮਾਰੀ ਗੇਟ ਲਾਉਣ ਜਾਂਦੀ ਸੀ ਵੀ ਗੇਟ ਲਾ ਕੇ ਗੇਟ ਨੂੰ ਜਿੰਦਾ ਲਾ ਦਿਆਂ, ਕਿਸੇ ਦੇ ਫੇਰ ਨਾ ਗੱਪ ਮਾਰਨ ਤੁਰ ਜੇ।
ਉਹ ਤੇਰੇ ਨਾਲ ਤਾਂ ਬਾਲੀ ਸ਼ਹਿਰ ਐ ਉਹ, ਉਹ ਤਾਂ ਲੋਕਾਂ ਨੂੰ ਮਚਾਉਂਦੀ ਫਿਰਦੀ ਐ ਗੁਆਂਢੀਆਂ ਨੂੰ, ਮਚਾ ਦੇਣ ਦੇ ਗੁਆਂਢੀਆਂ ਨੂੰ, ਕੋਈ ਗੱਲ ਨਹੀਂ।
ਐ ਨਹੀਂ ਲੋਕ ਮੱਚਦੇ ਹੁੰਦੇ ਜਿਵੇਂ ਤੁਸੀਂ ਮਚਾਉਂਦੇ, ਐ ਨਹੀਂ ਗਵਾਂਢੀ ਮੱਚਦੇ ਹੁੰਦੇ। ਮੈਂ ਤੈਨੂੰ ਦੱਸਾਂ, ਜਦੋਂ ਕਿਸੇ ਨੂੰ ਪਤਾ ਲੱਗ ਗਿਆ ਨਾ, ਬੇਇੱਜ਼ਤੀ ਬਾਹਲੀ ਹੋ ਤੁਹਾਡੀ।
ਉਹ ਕੀ ਬੇਇੱਜ਼ਤੀ ਹੂ, ਅਸੀਂ ਗੱਪ ਹੀ ਇਹ ਤਰੀਕੇ ਨਾਲ ਮਾਰਦੇ ਆ ਗੋਲ ਮੋਲ ਜਿਹੜਾ ਫੜੀ ਨਹੀਂ ਜਾਂਦਾ।
ਆਹੋ, ਸੋਡੇ ਵਰਗਾ ਗੱਪੀ ਨਾ ਕਦੇ ਫੜਿਆ ਜਾਂਦਾ। ਇੱਕ ਸੋਡੇ ਵਰਗੇ ਸੀਗੇ ਦੋ ਗੱਪੀ।
ਫੜੇ ਗਏ ਸੀ ਉਹ ਕਿਵੇਂ?
ਆਹੋ, ਫੜੇ ਗਏ ਸੀ। ਉਹ ਐ ਫੜੇ ਗਏ, ਉਹ ਕਹਿੰਦਾ ਅਸੀਂ ਲਿਆਂਦੀ ਮੈਂਸ, ਕਹਿੰਦਾ ਸਾਡੀ ਮੈਂਸ ਦੇ ਏਡੇ ਏਡੇ ਸਿੰਗ ਹੈ ਕਹਿੰਦਾ।
ਅੱਛਾ ਠੀਕ ਹੈ ਫਿਰ।
ਤੇ ਦੂਜਾ ਗੱਪੀ ਉਹ ਉਹਦਾ ਵੀ ਗੁਰੂ ਸੀ, ਉਹ ਕਹਿੰਦਾ ਕਹਿੰਦਾ ਸਾਡੇ ਤਾਂ ਐਡਾ ਢੰਗ ਹੈ, ਕਹਿੰਦਾ ਜੀ ਮੀਂਹ ਨਾ ਪਵੇ ਨਾ ਅਸੀਂ ਤਾਂ ਤਾਂ ਰੱਬ ਚ ਮਾਰ ਜਾ ਮੀਂਹ ਪਵਾ ਲੈਨੇ ਆ।
ਉਹ ਐਡੇ ਢੰਗ ਨੂੰ ਧਰਦੀ ਕਿੱਥੇ ਆ ਉਹ?
ਉਹ ਤੇਰੇ ਵਰਗਾ ਅੜ ਗਿਆ, ਤੇਰੇ ਵਰਗਾ ਕਹਿੰਦਾ ਕਹਿੰਦਾ ਬਈ ਧਰਦੇ ਕਿੱਥੇ ਹੋ? ਉਹ ਕਹਿੰਦਾ ਤੁਹਾਡੀ ਮੈਂਸ ਦੀ ਖੁਰਲੀ ਚ ਫਸ ਗਿਆ ਨਾ।
ਉਹ ਲੈ ਉਹ ਤਾਂ ਕੀ ਗੱਪ ਨੇ ਇਹ ਜੇ, ਅਸੀਂ ਨਹੀਂ ਇਹ ਜੇ ਲੰਡੂ ਜੇ ਗੱਪ ਮਾਰਦੇ, ਅਸੀਂ ਤਾਂ ਗੋਲ ਗੋਲ ਗੱਪ ਮਾਰਦੇ ਆ ਜਿਹੜੇ ਫੜੀ ਨਾ ਜਾਣ,
ਹਾਂ ਨਾ ਹੋਰ ਕਹੇ ਜੀ ਮਾਰਦੇ ਹੋ? ਅੱਛਾ, ਬਿਨਾਂ ਪੈਰਾਂ ਤੋਂ ਜਿਹੜੇ ਐਂ ਧਰਤੀ ਤੇ ਚੱਲਦੇ ਨਾ।
ਆਈਂ ਰੋੜਦੇ ਨੇ ਇਹ ਤੁਰੇ ਜਾਂਦੇ।
ਇੱਕ ਦਿਨ ਦੇਖ ਮੈਂ ਤੈਨੂੰ ਦੱਸਾਂ, ਇੱਕ ਦਿਨ ਬੰਦੇ ਦੇ ਮੂਹਰੇ ਆ ਜਾਂਦੀ ਹੁੰਦੀ ਹੈ ਗੱਲ, ਉਹਦੇ ਤੁਸੀਂ ਬਹੁਤ ਪਛਤਾਓਗੇ ਯਾਦ ਕਰਕੇ। ਰੋਕ ਲੈ ਜੇ ਰੋਕੀ ਜਾਂਦੀ ਹੈ।
ਤੂੰ ਐਂ ਕਰ, ਜੇ ਤੈਨੂੰ ਅਸੀਂ ਬੁਰੇ ਲੱਗਦੇ ਆ, ਤੇਰੀ ਇੱਜ਼ਤ ਬਣਾਉਨੇ ਆ ਗੱਪ ਮਾਰ ਮਾਰ ਕੇ।
ਹਾਂ
ਉਹ ਤੂੰ ਗੁਆਂਢੀਆਂ ਜਾ ਕੇ ਦੱਸਿਆ ਮੇਰੀ ਭੈਣ ਦੇ ਮਗਰ, ਹੋਰ ਨਹੀਂ ਕੋਈ ਗੱਪ ਸਾਡੇ ਫੜ ਸਕਦਾ, ਤੂੰ ਹੀ ਦੱਸੇਂਗੀ ਜਿੱਦੇ ਦੱਸਿਆ।
ਦੇਖ ਮੈਂ ਤਾਂ ਜਮਾ ਨਹੀਂ ਦੱਸਦੀ, ਮੇਰੇ ਕਨੂੰ ਤਾਂ ਦੋਨੇ ਭੈਣ ਭਰਾ ਕੁਛ ਮਰਜ਼ੀ ਕਰਦੇ ਫਿਰੋ, ਪਰ ਜਿੱਦੇ ਲੋਕਾਂ ਨੇ ਪਤਾ ਲੱਗ ਗਿਆ ਨਾ, ਉਦੋਂ ਤੁਹਾਡੇ ਨਾ ਹੁੰਦੀ ਦੇਖੀ ਦੋਨਾਂ ਨਾਲ। ਲੋਕ ਤੁਹਾਡੇ ਨਾ ਐ ਮੂੰਹ 'ਚ ਹੱਥ ਦੇਣਗੇ ਤੇ ਤੁਹਾਡੇ ਮੂੰਹ 'ਚ ਕੋਈ ਬੋਲਣ ਵਾਸਤੇ ਸ਼ਬਦ ਨਹੀਂ ਹੋਣੇ।
ਉਹ ਸਾਡੇ ਕੋਲ ਤੂੰ ਕਹਿੰਦੀ ਸ਼ਬਦ ਨਹੀਂ ਹੋਣੇ, ਅਸੀਂ ਤਾਂ ਬਥੇਰਾ ਸਾਂਭ ਲਾਂਗੇ ਗੱਪਾਂ ਨੂੰ, ਕਿੱਡੇ ਕਿੱਡੇ ਗੱਪ ਮਾਰਦੇ ਅਸੀਂ, ਇੰਨੀਆਂ ਇੰਨੀਆਂ ਗੱਲਾਂ ਹੀ ਕਰਦੇ ਆ।
ਮਾੜਾ ਮੋਟਾ ਮਾੜੀ ਮੋਟੀ ਅਕਲ ਕਰ, ਮੈਂ ਤੈਨੂੰ ਦੱਸਾਂ, ਕੁੜੀ ਤਾਂ ਉਹੀ ਗੱਲ ਅਗਲਾ ਨਿਆਣੀ ਕਹਿ ਦੂਗਾ ਨਾ, ਉਹ ਤਾਂ ਮਾਰ ਕੇ ਗੱਪ ਸਹੁਰੀ ਵਗ ਜੂਗੀ, ਬਾਹਰ ਤਾਂ ਆਪਾਂ ਹੀ ਜਾਣਾ।
ਉਹ ਕਮਲੀਏ,
ਮੇਰਾ ਤਾਂ ਦੇਖ ਬਾਹਰ ਜਾਣ ਨੂੰ ਨਾ ਜੀ ਨਹੀਂ ਕਰਦਾ ਕਿਸੇ ਦੇ, ਮੇਰਾ ਤਾਂ ਰੂੜੀ ਤੇ ਕੂੜਾ ਸਿੱਟਣ ਨੂੰ ਜੀ ਨਹੀਂ ਕਰਦਾ। ਐ ਨਹੀਂ ਪਤਾ ਕਿਹੜੀ ਆ ਕੇ ਕਹਦੇ ਕੁੜੇ ਤੇਰੀ ਨਣਦ ਕਹਿੰਦੇ ਆ ਲਿਆਂਦੇ ਸਾਡੇ ਬਦਾਣੇ ਦੀ ਕੌਲੀ ਨਹੀਂ ਦੇ ਕੇ ਕੱਲੀ ਖਾ ਗਈ। ਮੈਨੂੰ ਬੋਲਦੀ ਐ ਕਹਿਦੀ ਵੀ ਅਸੀਂ ਤਾਂ ਘਰੀ ਖਾ ਗਏ, ਮੇਰੀ ਨਣਦ ਵਾਧੂ ਕੁਛ ਲੈ ਕੇ ਆਈ ਸੀ।
ਉਹ ਅਸੀਂ ਨਹੀਂ ਫੜੇ ਜਾਂਦੇ, ਇਹ ਤਾਂ ਤੂੰ ਐਵੇਂ ਨਾ ਡਰਿਆ ਕਰ। ਮੇਰੀ ਭੈਣ ਤਾਂ ਗੱਪੀ ਐ ਤੇ ਮੈਂ ਠੱਪੀ ਆ, ਮੈਂ ਨਾ ਠੱਪ ਦੇਣਾ ਉਤੋਂ, ਅਸੀਂ ਨਹੀਂ ਫੜੇ ਜਾਂਦੇ।
ਆਹੋ ਦੋਨੇ ਇੱਕ ਗੱਪ ਮਾਰ ਲਿਆ ਕਰੋ, ਇੱਕ ਗੱਪ ਨੂੰ ਲੁਕੋ ਲਿਆ ਕਰੋ। ਹੁਣ ਗੱਪੀ ਤੇ ਠੱਪੀ ਹੋ ਗਏ ਨਾ, ਵਧੀਆ ਤੇ ਆਇਆ ਤੁਹਾਨੂੰ
ਉਹ ਤੂੰ ਕਾ ਮੱਚੀ ਨਹੀਂ, ਕੰਮ ਕਰ ਲੈ ਤੂੰ ਚੁੱਪ ਕਰਕੇ।
ਨਾ, ਫਿਰ ਹੁਣ ਇਹੀ ਨਾਂ ਨਾ ਬੁਲਾ ਲਿਆ ਕਰਾਂ ਤੁਹਾਨੂੰ, ਤੈਨੂੰ ਠੱਪੀ ਕਹਿ ਦਿਆ ਕਰਾਂ, ਹੁਣ ਗੱਪੀ ਕਹਿ ਦਿਆ ਕਰਾਂ।
ਉਹ ਕਮਲੀਏ, ਜੇ ਤੁਹਾਨੂੰ ਤੂੰ ਗੱਪੀ ਕਹਿਣ ਲੱਗੀ ਫਿਰ ਤਾਂ ਲੋਕਾਂ ਨੂੰ ਪਤਾ ਲੱਗ ਜੂਗਾ ਵੀ ਇਹ ਗੱਪ ਮਾਰਦੇ ਆ।
ਹਾਂ
ਤੂੰ ਤਾਂ ਜਮੀ ਕਮਲੀ ਐ, ਲੋਕਾਂ ਨੂੰ ਤਾਂ ਆਪਾਂ ਗੱਪ ਮਾਰਨਾ ਮਚਾਉਣਾ ਲੋਕਾਂ ਨੂੰ ਤਾਂ।
ਮਚਾ ਲਓ ਜਿਹੜਾ ਕੁਛ ਹੁੰਦਾ ਕਰ ਲਓ, ਮੈਥੋਂ ਨਹੀਂ ਹੁੰਦਾ, ਮੈਂ ਤੈਨੂੰ ਦੱਸਾਂ।
ਕੰਮ ਕਰ ਲਿਆ ਕਰ ਕੰਮ ਤੂੰ,
ਕੰਮ ਹੀ ਕਰਦੀ ਆ, ਤੁਸੀਂ ਕੰਮ ਦਾ ਤਾਂ ਡੱਕਾ ਨਹੀਂ ਤੋੜਨਾ ਦੋਨਾਂ ਨੇ ਭੈਣ ਭਰਾਵਾਂ ਨੇ।
ਤੂੰ ਤਾਂ ਇਕੱਲੇ ਕੰਮ ਹੀ ਕਰਨ ਜਾਣਦੀ ਐ। ਲੈ ਬੋਲਣ ਦਾ ਆਪ ਨੂੰ ਨਹੀਂ ਅਕਲ ਨਹੀਂ ਹੈਗੀ, ਕੋਈ ਲੀੜਾ ਕੱਪੜਾ ਪਾਉਣ ਦੀ ਅਕਲ ਨਹੀਂ, ਉਹ ਕੋਈ ਗੱਲ ਕਰਨ ਦੀ ਅਕਲ ਨਹੀਂ, ਸਾਰਾ ਦਿਨ ਸਾਨੂੰ ਕਹਿੰਦੀ ਰਹਿੰਦੀ ਐ। ਕੰਮ ਕਰ ਲਿਆ ਕਰ, ਤੇਰੇ ਕਰਮਾਂ 'ਚ ਤਾਂ ਕੰਮ ਹੀ ਐ।
ਅੱਜ ਤਾਂ ਮੈਂ ਹੋਰ ਗੱਪ ਮਾਰਿਆ ਕਿਤੇ ਫੜਿਆ ਵੀ ਨਾ ਜਾਵੇ। ਚੱਲ ਕਹਿਨੀ ਆ ਹਰਪ੍ਰੀਤ ਨੂੰ, ਹਰਪ੍ਰੀਤ ਕੀ ਕਰੀ ਜਾਨੀ ਆ?
ਕੀ ਐ, ਕੀ ਕਰਨਾ ਸੀ? ਕੁਛ ਨਹੀਂ ਕਰਦੀ ਭੈਣੇ, ਤੂੰ ਕਿੱਧਰੋਂ ਆਈ ਆਂ ਰਾਜਵੀਰ?
ਮੈਂ ਤਾਂ ਇਧਰੋਂ ਹੀ ਆਈ ਆ ਤੇ ਮੈਂ ਤੈਨੂੰ ਐਂ ਕਹਿੰਦੀ ਸੀਗੀ, ਮੈਂ ਤੇਰੀ ਇੰਨੀ ਟੌਰ ਬਣਾ ਕੇ ਆਈ ਆ ਅੱਜ।
ਹਾਂ ਹਾਂ
ਚੱਲ ਮੈਂ ਤੇ ਮੇਰੀ ਤੇ ਬਾਈ ਦੀ ਤਾਂ ਬਣੀ ਬਣੀ ਸੀ, ਅੱਜ ਤੇਰੀ ਵੀ ਟੌਰ ਬਣਾਤੀ।
ਹੁਣ ਕੀ ਕਰਿਆ ਇਹ ਜਿਹਾ ਜਿਹੜੀ ਮੇਰੀ ਟੌਰ ਬਣਾਈ, ਕੋਈ ਮੇਰੇ ਖਾਤਰ ਤਾਂ ਨਹੀਂ ਗੱਪ ਮਾਰਿਆ ਈ?
ਚੰਗਾ ਹੁਣ ਐਂ ਕਾ ਬੋਲਦੀ ਆ, ਗੱਲ ਸੁਣ ਲੈ ਪਹਿਲਾਂ ਮੇਰੀ।
ਹਾਂ
ਤੂੰ ਤਾਂ ਰੋਜ਼ ਖਵਾਉਣੀ ਆ ਮਿਰਚਾਂ ਨਾਲ ਰੋਟੀ, ਤੇ ਮੈਂ ਤਾਈ ਹੋਰਾਂ ਨੂੰ ਐਂ ਕਹਿ ਕੇ ਆਈ ਆ, ਉਹ ਕੁਦਰਤੀ ਉੱਥੇ ਮੈਨੂੰ ਡਕਾਰ ਆ ਗਿਆ, ਕਹਿੰਦਾ ਨੀ ਕੀ ਖਾ ਕੇ ਆਈ ਆ?
ਹਾਂ
ਮੈਂ ਕਿਹਾ ਮੈਂ ਤਾਂ ਸ਼ਾਹੀ ਪਨੀਰ ਦੀ ਸਬਜ਼ੀ ਖਾ ਕੇ ਆਈ ਆ।
ਅੱਛਾ, ਗੰਢਿਆਂ ਦੀ ਚਟਣੀ ਨੂੰ ਸ਼ਾਹੀ ਪਨੀਰ ਬਣਾਤਾ।
ਤੇ ਬਣਾਉਣਾ ਹੀ ਸੀ ਫਿਰ ਹੁਣ ਜਦੋਂ ਸਾਥੋਂ ਨਹੀਂ ਬੋਲੇ ਬੋਲੇ ਬਿਨਾਂ ਰਿਹਾ ਜਾਂਦਾ, ਸਾਨੂੰ ਤਾਂ ਭਾਈ ਆਦਤ ਹੈ ਗੱਪ ਮਾਰਨ ਦੀ।
ਫਿਰ ਭੈਣੇ ਮੈਨੂੰ ਕੀ ਮਾਰੀ ਜਾ ਗੱਪ ਤੂੰ ਮਾਰ ਕੇ ਆਈ, ਉਹਦੇ ਚ ਮੇਰਾ ਕੀ ਉਹ ਹੈ?
ਤੂੰ ਗੱਲ ਸੁਣ ਮੇਰੀ ਪਹਿਲਾਂ, ਤੇ ਹੁਣ ਮੈਥੋਂ ਤਾਂ ਜੱਬ ਹੋ ਗਿਆ, ਤਾਈ ਆਊਗੀ ਤੇਰੇ ਕੋਲੇ ਸ਼ਾਹੀ ਪਨੀਰ ਲੈਣ,
ਹਾਂ ਤੇ ਫਿਰ ਮੈਂ ਕਿੱਥੋਂ ਦੇਊ?
ਜਾਂ ਤਾਂ ਉਹਨੂੰ ਗੱਪ ਮਾਰਦੀ, ਹੁਣ ਤੇਰੇ ਸਾਰੇ ਆ ਗੱਲ, ਤੇ ਜੇ ਸਾਡਾ ਗੱਪ ਫੜਿਆ ਗਿਆ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ।
ਨਾ ਮੈਂ ਕਿੱਥੋਂ ਦੇ ਦੂੰ ਤਾਈ ਨੂੰ ਸ਼ਾਹੀ ਪਨੀਰ? ਨਾ ਮੈਂ ਕਿਵੇਂ ਗੱਪ ਮਾਰੂੰਗੀ?
ਤੂੰ ਐਂ ਕਹਿਦੀ ਵੀ ਦਾਣੇ ਚ ਪਾਤਾ, ਸਾਡੇ ਕੋਈ ਬੇਹੀ ਸਬਜ਼ੀ ਖਾਂਦਾ ਨਹੀਂ।
ਅੱਛਾ, ਤੁਸੀਂ ਤਾਂ ਗੱਪ ਮਾਰਦੀ ਮਾਰਦੇ ਸੀ ਭੈਣ ਭਰਾ, ਹੁਣ ਤੀਜੀ ਮੈਂ ਵੀ ਰਲ ਜਾ, ਆਪਦੇ ਚ ਸ਼ਾਮਲ ਕਰਨ ਨੂੰ ਫਿਰਦੀ ਐ ਵੀ ਜੇ ਇੱਕ ਵਾਰੀ ਗੱਪ ਮਰਵਾ ਲੈ ਤਾਂ ਰੋਜ਼ ਮਾਰਨ ਲੱਗ ਜੂਗੀ। ਮੈਂ ਨਹੀਂ ਭੈਣੇ ਗੱਪ ਮਾਰਦੀ, ਮੈਂ ਤਾਂ ਤਾਈ ਨੂੰ ਕਹਿ ਦੂੰ ਵੀ ਤਾਈ ਗੰਢਿਆਂ ਦੀ ਚਟਣੀ ਕੁੰਡੇ ਚ ਪਈ ਐ, ਲੈ ਜਾਣੀ ਐ ਲੈ ਜਾ।
ਨਾ ਗੱਲ ਸੁਣ ਮੇਰੀ, ਤੇ ਜੇ ਇੱਕ ਗੱਪ ਮਾਰ ਦੇਗੀ ਫੇਰ ਕਿਹੜਾ ਤੈਨੂੰ ਬਿੱਲ ਆਉਂਦਾਗਾ?
ਹਾਂ। ਨਾ ਮੈਨੂੰ ਤਾਂ ਭਾਈ ਬਿੱਲ ਹੀ ਆਉਂਦਾ ਹੈ। ਜੇ ਮੈਂ ਇੱਕ ਗੱਪ ਮਾਰਤਾ ਕੱਲ ਨੂੰ ਮੈਥੋਂ ਤਾਂ ਤੁਸੀਂ ਕੱਲ ਨੂੰ ਫੇਰ ਆ ਕੇ ਕਹਿ ਦੇਂਗੀ ਇੱਕ ਉਹਦੇ ਮਾਰਿਆ ਸੀ, ਇੱਕ ਅੱਜ ਮਾਰ ਦੇ, ਤੂੰ ਤਾਂ ਮੈਨੂੰ ਗੱਪੀ ਬਣਾ ਦੇਂਗੀ।
ਗੱਲ ਸੁਣ ਮੇਰੀ, ਸਾਡੀ ਇੱਜ਼ਤ ਬਣਾ ਕੇ ਰੱਖਣੇ ਹੁਣ ਤੇਰੇ ਸਾਰੇ ਆ, ਅਸੀਂ ਮਸਾਂ ਗੱਪ ਮਾਰ ਮਾਰ ਇੱਜ਼ਤ ਬਣਾਈ ਆਪਦੀ।
ਦੇਖ ਭੈਣੇ, ਤੂੰ ਤਾਂ ਫੁਕਰੀ ਐ, ਤੈਨੂੰ ਤਾਂ ਆਦਤ ਆ ਫੁਕਰੀਆਂ ਮਾਰਨ ਦੀ, ਮੇਰੀ ਤਾਂ ਆਦਤ ਨਹੀਂ ਫੁਕਰੀਆਂ ਮਾਰਨ ਦੀ, ਮੈਂ ਗੱਪ ਨਹੀਂ ਮਾਰ ਸਕਦੀ।
ਆਹੋ ਹੈਗੀ ਆ ਫੁਕਰੀ ਮੈਂ।
ਆਪਦੇ ਭਰਾ ਨਾਲ ਕਰ ਲੈ ਗੱਲ, ਕਿਵੇਂ ਮਰਜ਼ੀ ਕਰੋ, ਮੈਂ ਤਾਂ ਘਰੋਂ ਹੀ ਵਗ ਜਾਨੀ ਆ ਘਰ ਛੱਡ ਕੇ।
ਭਰਾ ਨੂੰ ਕਹਿਣਾ ਪਊਗਾ, ਐ ਕਿੱਥੇ ਤੂੰ ਬੋਲੇ ਪੈਰੀ ਗੱਲ ਸੁਣਦੀ ਆ ਸਾਡੀ।
ਹਾਂ, ਕਹਿ ਦੇ ਜਾਂ ਕਰ ਲੈ ਉਹਦੇ ਭਾਈ ਨਾਲ ਗੱਲ ਦੋਨ।
ਤੂੰ ਇੰਨਾ ਕੁ ਵੀ ਨਹੀਂ ਕਹਿ ਸਕਦੀ ਵੀ ਮੈਂ ਸ਼ਾਹੀ ਪਨੀਰ ਦਾਣੇ ਚ ਪਾਤਾ?
ਨਾ ਮੈਂ ਤਾਂ ਕਹਿ ਨਹੀਂ ਸਕਦੀ, ਜੇ ਮੈਂ ਕਹਿ ਜਾ ਸਕਦੀ ਹੁੰਦੀ, ਮੇਰੇ ਕਹਿਣ ਵਾਲੀ ਗੱਲ ਹੁੰਦੀ ਨਾ, ਮੈਂ ਜਮਾ ਕਹਿ ਦਾਂਦੀ। ਮੈਂ ਕਿਵੇਂ ਕਹਿ ਦਿਆਂ ਐ ਕੋਈ ਅਗਲਾ ਪਾਗਲ ਹੈਗਾ।
ਪਤਾ ਨਹੀਂ ਕਿੱਥੇ ਰੱਖੀ ਆ, ਜਮੀ ਨਹੀਂ ਦੱਸੇ ਤੋਂ ਵੀ ਨਹੀਂ ਮਾੜਾ ਮੋਟਾ ਕੁਛ ਕਹਿਣਾ ਹੁੰਦਾ। ਬਾਈ ਨਾ ਕਰਦੀ ਆ ਗੱਲ, ਉਹੀ ਮਰਵਾਊ ਤੇਥੋਂ ਗੱਪ।
ਜਾ ਕਰ ਲਾ ਕਰ ਲਾ। ਨਹੀਂ ਮਾਰਦੀ ਮੈਂ, ਮੈਂ ਨਾ ਤੇਰੇ ਬਾਈ ਦੇ ਕਹੇ ਗੱਪ ਮਾਰਾਂ ਨਾ ਤੇਰੇ ਕਹੇ ਮਾਰਾਂ। ਫਿਰਦੀ ਐ ਕਿਵੇਂ ਫੁਕਰੀਆਂ ਮਾਰਦੀ। ਲੈ ਤੂੰ ਨਾ ਕਹਿੰਦੀ ਮੈਂ ਸ਼ਾਹੀ ਪਨੀਰ ਖਾ ਕੇ ਆਈ ਆਂ, ਤੂੰ ਸਿੱਧਾ ਬੋਲ ਦੇ ਵੀ ਮੈਂ ਤਾਂ ਤਾਈ ਗੰਢਿਆਂ ਦੀ ਚਟਣੀ ਖਾ ਕੇ ਆਈ ਆਂ, ਲੈਣਾ ਵੀ ਅਗਲਾ ਦੇ ਵੀ ਦੇਵੇ। ਹੁਣ ਮੈਂ ਦੱਸ ਕਿੱਥੋਂ ਸ਼ਾਹੀ ਪਨੀਰ ਦੇ ਦੂੰ? ਨਾਲੇ ਅਗਲਾ ਆਖੂ ਕੌਣ ਹੈ ਸ਼ਾਹੀ ਪਨੀਰ ਇਹੋ ਜਿਹਾ ਜਿਹੜੇ ਚੱਕ ਕੇ ਦਾਣੇ ਚ ਪਾਉਂਦਾ, ਇੰਨੇ ਦੱਸ ਕੀ ਤੁਹਾਡੇ ਕੋਲੇ ਢਾਵੇਂ ਪਏ ਹੈਗੇ। ਆ ਗਈ ਫੁਕਰੀਆਂ ਮਾਰਨ ਨੂੰ।
ਲੈ ਹੁਣ ਤਾਂ ਮੇਰੀ ਭੈਣ ਵੀ ਸਿਆਣੀ ਗਈ, ਹੁਣ ਨਹੀਂ ਗੱਪ ਮਾਰਦੀ।
ਓਹੋ ਬਾਈ, ਗੱਪ ਕਿਉਂ ਨਹੀਂ ਮਾਰਦੀ?
ਭੈਣੇ ਅੱਜ ਕੀ ਗੱਪ ਮਾਰਤਾ, ਐਵੇਂ ਫੁਕਰੀਆਂ ਨਾ ਬਾਹਲੀਆਂ ਮਾਰਿਆ ਕਰ।
ਅੱਜ ਤਾਂ ਨਾ ਸੱਚੀ ਮੈਨੂੰ ਵੀ ਐਂ ਜਿਹਾ ਹੋ ਗਿਆ ਵੀ ਮੈਂ ਗੱਪ ਮਾਰ ਕੇ ਗਲਤੀ ਕਰ ਲਈ।
ਨਾ ਕੀ ਭੈਣੇ ਗਲਤੀ ਕਰ ਲਈ?
ਮੈਂ ਖਾ ਕੇ ਗਈ ਸੀ ਚਟਣੀ ਨਾਲ ਰੋਟੀ ਤੇ ਉੱਤੋਂ ਦੀ ਪੀ ਲਿਆ ਲੱਸੀ ਦਾ ਗਲਾਸ।
ਉਹਦਾ ਚੱਲ ਰੋਜ਼ ਹੀ ਆਪਾਂ ਚਟਣੀ ਕਰਦੇ ਆ, ਰੋਜ਼ ਹੀ ਆਪਾਂ ਲੱਸੀ ਪੀਂਦੇ ਆ, ਫਿਰ ਇਹਦਾ ਕੀ ਗੱਪ ਹੈ ਇਹਦਾ ਵੀ ਅਸੀਂ ਚਟਣੀ ਰੋਜ਼ ਹੀ ਕੁੱਟਦੇ ਆ, ਰੋਜ਼ ਆਪਾਂ ਲੱਸੀ।
ਹਾਂ, ਖਾਣੇ ਦਾ ਰੋਜ਼ ਹੀ ਆ, ਹੁਣ ਲੋਕਾਂ ਨੂੰ ਤਾਂ ਨਹੀਂ ਪਤਾ। ਗੱਲ ਤਾਂ ਸੁਣ ਪਹਿਲਾਂ ਮੇਰੀ ਪੂਰੀ। ਉੱਥੇ ਤਾਈ ਹੋਰਾਂ ਕੋਲੇ ਮੈਂ ਬੈਠੀ ਸੀ, ਮੈਨੂੰ ਆ ਗਿਆ ਡਕਾਰ।
ਡਕਾਰ ਤਾਂ ਭੈਣੇ ਫਿਰ ਹੁਣ ਚਟਣੀ ਦਾ ਮਿਰਚਾਂ ਦਾ ਆਉਣਾ ਹੀ ਹੈ।
ਆਉਣਾ ਹੀ ਆ। ਤਾਈ ਕਹਿੰਦੀ ਕੁੜੇ ਕੀ ਖਾ ਕੇ ਆਈ ਆ? ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਕਿਹਾ ਮੈਂ ਤਾਂ ਸ਼ਾਹੀ ਪਨੀਰ ਦੀ ਸਬਜ਼ੀ ਖਾ ਕੇ ਆਈ ਆ।
ਭੈਣੇ ਤੂੰ ਮਟਰ ਪਨੀਰ ਕਹਤਾ?
ਸ਼ਾਹੀ ਪਨੀਰ ਬਈ।
ਉਹ ਤੇਰਾ ਭਲਾ ਹੋਈ ਸ਼ਾਹੀ ਪਨੀਰ ਆ।
ਹੋਰ ਉਹ ਕਹਿੰਦੀ ਅਸੀਂ ਨੀ ਕਦੇ ਖਾਧਾ, ਚੱਲ ਮੈਂ ਹਰਪ੍ਰੀਤ ਤੋਂ ਲੈ ਕੇ ਆਈ ਆ। ਤਾਂ ਮੈਂ ਦਵਾ ਦਾ ਭੱਜੀ ਆਈ, ਕਿਤੇ ਹਰਪ੍ਰੀਤ ਆਪਣਾ ਭਾਂਡਾ ਨਾ ਭੰਨ ਦੇ।
ਭੈਣੇ ਤੂੰ ਵੀ ਬਾਹਲੀਆਂ ਵੱਡੀਆਂ ਵੱਡੀਆਂ ਫੁਕਰੀਆਂ ਮਾਰਦੀ ਨਾ, ਰੋਟੀ ਚਟਣੀ ਨਾ ਖਾ ਕੇ ਗਈ ਸੀ, ਕਹਿੰਦੀ ਮੈਂ ਸ਼ਾਹੀ ਪਨੀਰ ਖਾ ਕੇ ਆਈ ਆ।
ਬਈ ਹੁਣ ਫਿਰ ਜਦੋਂ ਸੁਭਾਅ ਪਿਆ ਹੋਇਆ, ਆਦਤ ਪੈ ਰਹੀ ਹੈ, ਫਿਰ ਹੁਣ ਉਹ ਸੱਚ ਨਿਕਲਦਾ ਨਹੀਂ, ਸੱਚ ਨਾਲ ਤਾਂ ਆਪਣਾ ਕੋਈ ਰਿਸ਼ਤਾ ਹੀ ਨਹੀਂ ਰਿਹਾ ਹੁਣ।
ਲੈ ਭੈਣੇ ਗੱਲ ਤਾਂ ਤੇਰੀ ਸਹੀ ਹੈ ਨਾ।
ਹੋਰ
ਉਹ ਲੈ ਨਾਲੇ ਮੇਰੀ ਗੱਲ ਸੁਣ, ਬੋਲਣਾ ਹੀ ਸੀਗਾ ਜੇ ਉਹਨਾਂ ਨੂੰ ਕਹਿੰਦੀ ਮੈਂ ਯਾਰ ਚਟਣੀ ਨਾ ਖਾ ਕੇ ਆਈ ਆਂ, ਅਗਲਾ ਕਹਿੰਦਾ ਲੈ ਜਮਾਂ ਨਿਕੰਮੇ, ਇਹ ਚਟਣੀਆਂ ਰੋਟੀਆਂ ਖਾਂਦੇ ਆ।
ਤੇ ਫਿਰ ਛੋਟੀ ਗੱਲ ਆਪਣੇ ਮੂੰਹੋਂ ਨਿਕਲਦੀ ਨਹੀਂ, ਤੈਨੂੰ ਪਤਾ ਤਾਂ ਹੈਗਾ ਬਈ।
ਭੈਣੇ ਫਿਰ ਕੀ ਗੱਲ ਐ, ਤੂੰ ਡਰਦੀ ਕਿਉਂ ਐ? ਪਤਾ ਵੱਡੇ ਵੱਡੇ ਗੱਪ ਮਾਰ।
ਉਹ ਤਾਂ ਹੁਣ ਜਿਹੜੀ ਗੱਲ ਹੋਣੀ ਸੀ ਹੋ ਗਈ। ਉਹ ਤਾਈ ਬਾਟੀ ਚੱਕ ਕੇ ਹੁਣ ਹਰਪ੍ਰੀਤ ਕੋਲੇ ਆਊਗੀ, ਹੁਣ ਕੋਈ ਹੱਲ ਕੀ ਕਰਗੇ? ਇਹਨੂੰ ਮੈਂ ਕਿਹਾ ਤੂੰ ਗੱਪ ਮਾਰਦੀ, ਤੂੰ ਤਾਈ ਨੂੰ ਐਂ ਕਹਦੀ ਵੀ ਭਾਈ ਸ਼ਾਹੀ ਪਨੀਰ ਤਾਂ ਦਾਣੇ 'ਚ ਪਾਤਾ, ਅਸੀਂ ਤਾਂ ਬੇਹਾ ਖਾਂਦੇ ਨਹੀਂ।
ਭੈਣੇ ਇਹ ਤੇਰੀ ਗੱਲ ਠੀਕ ਹੈ ਹਨਾ, ਐਂ ਕਹਾਂਗੇ। ਕੀ ਕਹਿੰਦੀ ਹੈ ਹੁਣ ਇਹ?
ਉਹ ਕਹਿੰਦੀ ਮੈਂ ਨਹੀਂ ਗੱਪ ਮਾਰਦੀ ਤੁਹਾਡੇ ਪਿੱਛੇ।
ਅੱਛਾ, ਕਹਿੰਦੀ ਮੈਂ ਗੱਪ ਨਹੀਂ ਮਾਰਦੀ।
ਸਮਝਾ ਬਾਈ, ਜਿਹੜੀ ਆਪਾਂ ਮਾਰ ਮਾਰ ਗੱਪ ਇੰਨੀ ਇੱਜ਼ਤ ਬਣਾਈ ਆ ਤਾਂ ਮਿੰਟ ਚ ਰੋਲ ਦੂ ਆਪਣੀ।
ਭੈਣੇ, ਤੂੰ ਐਵੇਂ ਹੀ ਡਰੀ ਜਾਨੀ ਐ। ਉਹਨੂੰ ਆਪਾਂ ਹੁਣੀ ਪੁੱਛ ਲੈਨੇ ਆ। ਉਹਨੇ ਹੈਗਾ ਕਹਿੰਦਾ ਝੂਠ ਬੋਲ ਸਾਡੇ ਜਾਂ ਗੱਪ ਮਾਰ ਵੱਡੇ ਵੱਡੇ, ਨਹੀਂ ਗੱਪ ਮਾਰਦੀ। ਆਪਾਂ ਨੂੰ ਅੰਦਰ ਕਮਰੇ 'ਚ ਬੰਦ ਕਰ ਦਿਆਂਗੇ।
ਮੈਂ ਤਾਂ ਬਾਈ ਮੱਥਾ ਮਾਰ ਕੇ ਦੇਖ ਲਿਆ ਉਹਦੇ ਨਾਲ, ਹੁਣ ਤੂੰ ਕਹਿ ਉਹਨੂੰ ਬੋਲ ਮਾਰ।
ਹਰਪ੍ਰੀਤ, ਉਰੇ ਆ, ਕੀ ਕਰੀ ਜਾਨੀ ਐ? ਨਹੀਂ, ਆਪਾਂ ਨੂੰ ਕਮਰੇ 'ਚ ਬੰਦ ਕਰ ਦਿਆਂਗੇ।
ਡਰਾਵਾਂਗੇ ਬਾਈ, ਉਹਨੇ ਆਪਣੇ ਗੱਪ ਹੀ ਦੇਖਿਆ ਕੱਲੇ ਹਜੇ।
ਹਰਪ੍ਰੀਤ, ਆ ਉਰੇ ਆ। ਉਹ ਮੇਰੀ ਗੱਲ ਸੁਣ ਲੈ।
ਹਾਂ।
ਭੈਣ ਨੇ ਤੇਰੀ ਕਿੰਨੀ ਇੱਜ਼ਤ ਬਣਾਈ। ਉਹ ਤੂੰ ਤੈਨੂੰ ਗੰਢੇ ਦੀ ਚਟਣੀ ਕੁੱਟ ਕੇ ਦੇਣੀ ਐ, ਲੱਸੀ ਦਾ ਗਲਾਸ, ਮਿਰਚਾਂ ਨਾਲ ਰੋਟੀ ਦੇਣੀ ਐ। ਤੇਰੀ ਤਾਏ ਕੇ ਘਰੇ ਕਿੰਨੀ ਇੱਜ਼ਤ ਬਣਾ ਗਈ ਐ। ਉਹਨੂੰ ਢਕਾਰ ਆ ਗਿਆ ਵਿਚਾਰੇ ਨੂੰ, ਮਿਰਚਾਂ ਦਾ ਢਕਾਰ ਤਾਂ ਆਉਣੀ ਸੀਗਾ। ਕਹਿੰਦੀ ਮੈਂ ਤਾਂ ਸ਼ਾਹੀ ਪਨੀਰ ਨਾਲ ਰੋਟੀ ਖਾ ਕੇ ਆਈ ਆਂ। ਦੇਖ ਲੈ ਤੇਰੀ ਕਿੰਨੀ ਇੱਜ਼ਤ ਬਣਾਈ ਐ, ਤੂੰ ਚਟਣੀ ਕੁੱਟ ਕੇ ਦੇਣੀ, ਸ਼ਾਹੀ ਪਨੀਰ ਕਹਿੰਦੀ ਐ ਮੇਰੀ ਭੈਣ।
ਉਹ ਮੈਂ ਤੈਨੂੰ ਦੱਸਾਂ, ਮੈਨੂੰ ਸਾਰਾ ਕੁਛ ਇਹ ਦੱਸ ਕੇ ਹਟੀ ਆ, ਹੁਣ ਤੇਰੇ ਕੋਲੇ ਆ ਗਈ ਏ ਵੀ ਹਰਪ੍ਰੀਤ ਗੱਪ ਮਾਰੇ। ਮੈਂ ਗੱਪ ਨਹੀਂ ਮਾਰਦੀ, ਇੱਕ ਵਾਰੀ ਕਹਾ ਲਓ ਭਾਵੇਂ ਦਸ ਵਾਰੀ ਕਹਾ ਲਓ।
ਉਹ ਕਮਲੀਏ, ਤੇਰੀ
ਗੱਪ ਤਾਂ ਤੈਨੂੰ ਮਾਰਨਾ ਪਊਗਾ।
ਹਾਂ, ਨਹੀਂ ਮਾਰਦੀ ਮੈਂ ਤਾਂ, ਮਾਰਦੀ ਨਹੀਂ।
ਤੇਰੀ ਤੇਰੀ ਉਹ ਤੇਰੀ ਤਾਂ ਇੱਜ਼ਤ ਹੀ ਬਣੂ, ਤੈਨੂੰ ਕੀ ਐ?
ਨਾ ਮੈਨੂੰ ਤਾਂ ਇਹੋ ਜਿਹੀ ਇੱਜ਼ਤ ਦੀ ਲੋੜ ਨਹੀਂ ਜਿਹੜੀ ਗੱਪਾਂ ਮਾਰ ਕੇ ਮਿਲਦੀ ਏ। ਉਹ ਤੁਸੀਂ ਰੱਖ ਲਓ ਭੈਣ ਭਰਾ ਦੋਨੇ।
ਉਹ ਤੂੰ ਐਂ ਕਹਿੰਦੀ ਮੈਂ ਤਾਂ ਦਾਣੇ 'ਚ ਪਾਤਾ ਵੀ ਇਸ ਤਾਂ ਬੇਹੀ ਸਬਜ਼ੀ ਤਾਂ ਅਸੀਂ ਖਾਂਦੀ ਨਹੀਂ ਹੁੰਦੇ।
ਜਦੋਂ ਭਲਾ ਮੈਂ ਤੁਹਾਨੂੰ ਇੱਕ ਵਾਰੀ ਕਹਿ ਤਾਂ ਗੱਲ ਹੀ ਮੁਕਾਤੀ, ਮੈਂ ਨਹੀਂ ਕਹਿੰਦੀ ਤਾਂ ਨਹੀਂ ਕਹਿੰਦੀ, ਗੱਲ ਖਤਮ।
ਹਜੇ ਤਾਂ ਅਸੀਂ ਤੈਨੂੰ ਪਿਆਰ ਨਾਲ ਸਮਝਾਉਨੇ ਆ, ਦੇਖ ਲੈ ਜੇ ਪਿਆਰ ਨਾਲ ਗੱਪ ਮਾਰਨਾ ਤਾਂ ਮਾਰ ਦੇ।
ਭੈਣੇ, ਐਂ ਕਰ, ਪਿਆਰ ਨਾਲ। ਉਹ ਭੈਣੇ, ਕਿੱਥੋਂ ਪਿਆਰ ਨਾਲ ਗੱਲਾਂ ਸਮਝਦੀ ਐ ਤੂੰ? ਦੀਆਂ ਇੱਕ ਬਾਂਹ ਮੈਂ ਫੜਦਾ, ਇੱਕ ਫੜ ਤੂੰ ਫੜ।
ਦੱਸ ਗੱਪ ਮਾਰਨਾ ਕਿ ਨਹੀਂ ਮਾਰਨਾ?
ਇਹਨੂੰ ਆਪਾਂ ਕਮਰੇ 'ਚ ਬੰਦ ਕਰਦੇ ਐ, ਨਹੀਂ ਲੋਟ ਆਉਂਦੀ ਗੱਲ।
ਨਹੀਂ ਮਾਰਨਾ, ਨਹੀਂ ਮਾਰਦੀ ਗੱਪ।
ਇਹ ਨਹੀਂ ਗੱਪ ਮਾਰਦੀ।
ਫੜ ਭੈਣ,
ਕਿੱਧਰ ਲੈ ਜਾਂਦੇ ਹੁਣ? ਉਹ ਕਿੱਧਰ ਲੈ ਕੇ
ਅੰਦਰ
ਕਿੱਧਰ ਕੇ ਲਈ ਨਾ ਤੈਨੂੰ?
ਜਾਂਦੇ ਹੋ?
ਬੰਦ ਕਰ ਇਹਨੂੰ।
ਕਮਰੇ 'ਚ ਬੰਦ ਕਰਦੇ ਆ ਤੈਨੂੰ।
ਕਮਰੇ 'ਚ ਬੰਦ ਕਿਉਂ ਕਰਦੇ ਹੋ?
ਤੂੰ ਸਾਡੀ ਮਸਾਂ ਇੱਜ਼ਤ ਬਣਾਈ ਅਸੀਂ, ਤੂੰ ਗੱਪ ਨਹੀਂ ਮਾਰ ਸਕਦੀ?
ਨਹੀਂ ਮਾਰ ਸਕਦੀ ਮੈਂ।
ਆਏ ਨਹੀਂ ਬਾਈ ਇਹ ਲੋਟ ਆਉਂਦੀ।
ਭੈਣੇ, ਕਰ ਬੰਦ ਤੈਨੂੰ।
ਇਹਨੂੰ ਬੰਦ ਕਰ ਅੰਦਰ ਕਮਰੇ 'ਚ,
ਉਹ ਬਾਹਰ ਕਾਹਤੋਂ ਡਾਈ ਜਾਂਦੇ ਆ?
ਇਹਨੂੰ ਭੁੱਖੀ ਮਰਨ ਦੇ।